ਮਾਨ ਸਰਕਾਰ ਕਹਿੰਦੀ ਅਸੀਂ ਕਰਪਸ਼ਨ ਦੂਰ ਕਰਨਾ, ਸਾਨੂੰ ਕਰਪਸ਼ਨ ਵਾਲਿਆਂ ਦਾ ਨਾਮ ਦਿਓ, ਅਸੀਂ ਕਰਪਸ਼ਨ ਵਾਲਿਆਂ ਨੂੰ ਜੇਲ੍ਹ ਵਿੱਚ ਧੱਕਾਂਗੇ। ਪਰ ਆਹ ਕਾਗਜ਼ 24 ਸਾਲ ਤੋਂ ਪੱਖੀਆਂ ਆ ਮੂੰਹ ਤੇ ਪੱਖੀ ਮਾਰਨ ਦੇ ਕੰਮ ਆ ਰਹੇ ਨੇ। ਇਹਨਾਂ ਵਿੱਚ ਵੱਡੇ ਘਪਲੇ ਨੇ, ਕੀ ਇਹਨਾਂ ਦਾ ਕੋਈ ਕੁਛ ਕਰੂੰਗੇ ਮਾਨ ਸਾਹਿਬ? ਵਨ ਵਿਭਾਗ ਤੋਂ ਬੇਲਦਾਰ ਹੈ ਤੇ 24 ਸਾਲ ਹੋ ਗਏ ਇੱਕ ਲੜਾਈ ਲੜਦੇ ਨੂੰ, ਪਰ ਅੱਜ ਵੀ ਦੋਸ਼ੀ ਤਰੱਕੀਆਂ ਕਰਕੇ ਵੱਡੇ ਅਹੁਦਿਆਂ ਤੇ ਹੋ ਗਏ ਨੇ। ਇਹਨਾਂ ਦੀ 4 ਸਾਲ ਤੋਂ ਤਨਖਾਹ ਰੋਕ ਦਿੱਤੀ ਗਈ ਆ। 1300 ਪੇੜ ਵਨ ਵਿਭਾਗ ਦੇ ਇਕਬਾਲ ਸਿੰਘ ਜਿਹੜਾ ਇੰਸਪੈਕਟਰ ਹੁੰਦਾ ਆ ਲਹਿਰਾ ਗਾਗਾ, 1300 ਪੇੜ ਚੋਰੀ ਕਰਕੇ ਵੇਚ ਦਿੰਦਾ ਤੇ ਉਹਦੀ ਕੰਪਲੇਂਟ ਪਾਈ ਜਾਂਦੀ ਆ। ਪਰ ਤੁਹਾਨੂੰ ਹੁਣ ਇੱਕ ਇਹ 'ਚ ਹਾਸੇ ਵਾਲੀ ਗੱਲ ਦੱਸ ਦਈਏ ਕਿ ਅੱਜ ਇੱਕ ਨੋਰਮਲ ਇੰਸਪੈਕਟਰ ਤੋਂ ਅੱਜ ਉਹ ਰੇਂਜ ਆਫੀਸਰ ਬਣ ਗਏ ਨੇ। ਭਗਵੰਤ ਮਾਨ ਸਾਹਿਬ ਕਹਿੰਦੇ ਨੇ ਅਸੀਂ ਇੰਨੇ ਕਰੋੜ ਪੇੜ ਲਾ ਕੇ ਪੰਜਾਬ ਨੂੰ ਦੁਬਾਰਾ ਹਰਿਆ ਭਰਿਆ ਕਰਨਾ ਆ। ਉਹਨਾਂ ਨੂੰ ਕੰਪਲੇਂਟ ਪਾਈ?
11ਵੇਂ ਮਹੀਨੇ ਦੀ 30 ਤਰੀਕ ਨੂੰ ਅਸੀਂ ਸਾਰਾ ਰਿਕਾਰਡ ਭੇਜ ਦਿੱਤਾ। ਹੁਣ ਅਸੀਂ ਕਈ ਵਾਰ ਪੁੱਛ ਲਏ ਵੀ ਸਾਡਾ ਰਿਕਾਰਡ ਕਿੱਥੇ ਆ, ਉਹ ਜਾਂ ਸਾਨੂੰ ਬੁਲਾਓ ਜਾਂ ਚੈੱਕ ਕਰੋ ਜੀ। ਤੇ ਕਹਿੰਦੇ ਜੀ ਉਹ ਖੋਇਆ ਗਿਆ ਹੋਊਗਾ, ਉੱਥੇ ਖੋਇਆ ਗਿਆ ਹੋਊਗਾ।
ਇਕਬਾਲ ਸਿੰਘ ਚੋਰ ਨਹੀਂ ਹੈ, ਇਕਬਾਲ ਸਿੰਘ ਸਾਧ ਆ। 2.5 ਲੱਖ ਰੁਪਇਆ ਇੱਕ ਰਿਕਵਰੀ ਦੇ ਰਿਹਾ, 17 ਲੱਖ ਰੁਪਇਆ, 16-17 ਲੱਖ ਰੁਪਇਆ ਇੱਕ ਰਿਕਵਰੀ ਦੇ ਰਿਹਾ। ਇਕਬਾਲ ਸਿੰਘ ਸਰਕਾਰੀ ਮੁਲਾਜ਼ਮ ਹੋਣ ਦੇ ਨਾਲ ਐਡਾ ਕਿਹੜਾ ਸ਼ਾਹੂਕਾਰ ਆ, ਜਿਹੜਾ ਐਡਾ ਕਿਹੜਾ ਪੁਸ਼ਤੈਨੀ ਰਜਵਾੜਾ ਜਿਹੜਾ ਆਪਣੇ ਘਰੋਂ ਰਿਕਵਰੀਆਂ ਦੇ ਰਿਹਾ, ਇਹ ਵੀ ਵੱਡਾ ਸਵਾਲ। ਕਿ ਇੱਦਾਂ ਤਾਂ ਨਹੀਂ ਕਿ ਤੁਹਾਨੂੰ ਹਿੱਸਾ ਨਾ ਮਿਲਿਆ ਹੋਵੇ ਇਕਬਾਲ ਤੋਂ? ਮੇਰੀ ਗੱਲ ਕੌੜੀ ਲੱਗੇਗੀ?
ਨਹੀਂ ਨਹੀਂ, ਬਿਲਕੁਲ ਕੌੜੀ ਨਹੀਂ ਲੱਗਦੀ ਸਰ ਜੀ, ਹਮੇ ਰੁੱਖ ਬਚਾਉਣ ਵਾਸਤੇ ਆ, ਹਿੱਸੇ ਵਾਲੀ ਸਾਡੀ ਕੋਈ ਗੱਲਬਾਤ ਨਹੀਂ। ਦੀ ਕਾਬੂ
ਔਰ ਸਭ ਤੋਂ ਵੱਡੀ ਗੱਲ ਆ, ਵਨ ਵਿਭਾਗ ਦੇ ਵਿੱਚ ਪੋਸਤ ਬੀਜੀ ਗਈ ਹੋਈ ਸੀ, ਇਕਬਾਲ ਸਿੰਘ ਵੱਲੋਂ ਬਿਜਵਾਈ ਗਈ ਸੀ। ਯਾਨੀ ਕਿ ਟੋਟਲੀ ਇੱਕ ਇਕਬਾਲ ਸਿੰਘ ਨਾਂ ਦਾ ਸ਼ਖਸ ਜਿਹੜਾ ਕਾਨੂੰਨ ਦੇ ਵਿੱਚ ਕਾਨੂੰਨ ਦੀਆਂ ਧੱਜੀਆਂ ਉਡਾ ਕੇ, ਚੋਰੀਆਂ ਕਰਕੇ ਸਿਰਫ ਉਹ ਅੱਜ ਆਫੀਸਰ ਬਣ ਚੁੱਕਾ ਹੈ। ਤੁਹਾਨੂੰ ਉੱਥੇ ਕੋਈ ਤੁਹਾਡੇ ਪੱਤਰਕਾਰ ਨਹੀਂ ਹੈਗਾ?
ਕੋਈ ਸਾਨੂੰ ਕਿਸੇ ਨੇ ਸਾਡੀ ਬਾਂਹ ਨਹੀਂ ਫੜੀ ਸਰ ਜੀ। ਉਹਨਾਂ ਨੇ ਸਾਡੀ ਕੋਈ ਵੀ ਲਹਿਰੇ ਗਾਗੇ ਦੇ ਵਿੱਚ ਕਿਸੇ ਵੀ ਪੱਤਰਕਾਰ ਨੇ ਸਾਡੀ ਗੱਲਬਾਤ ਨਹੀਂ ਸੁਣੀ ਸਰ।
ਇੱਥੇ ਵੀ ਲੋਕਲ ਪ੍ਰਸ਼ਾਸਨ ਦੀ ਗੱਲ ਕਰੀਏ, ਜੇ ਕੋਈ ਸਹੀ ਦੱਸਦਾ ਤੇ ਉਹਨੂੰ ਉਹਨਾਂ ਖੁੰਦਕਾਂ ਪੈ ਜਾਂਦੀਆਂ ਨੇ, ਜਿਹੜਾ ਟੌਟ ਹੁੰਦੇ ਨੇ ਉਹਨਾਂ ਨਾਲ ਹਿੱਸੇਦਾਰੀਆਂ ਪਿਆਰ ਪੈ ਜਾਂਦੇ ਨੇ।
United Post ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਦੋਸਤੋ, ਅੱਜ ਤੁਹਾਨੂੰ ਇੱਕ ਐਦਾਂ ਦੀ ਲੜਾਈ ਦਿਖਾਵਾਂਗੇ ਜਿਹੜੀ ਲੜਾਈ ਸਰਕਾਰ ਸੱਚਾਈ ਦੇ ਉੱਤੇ ਕਾਇਮ ਆ, ਪਰ ਸੱਚਾਈ ਦੀ ਖਮਿਆਜਾ ਭੁਗਤਣਾ ਪੈ ਰਿਹਾ ਇੱਕ ਸ਼ਖਸ ਨੂੰ। United Post ਤੇ ਭਰੋਸਾ ਰੱਖਦੇ ਹੋਏ ਕਾਲ ਕੀਤੀ ਸੀ ਇਹਨਾਂ ਨੇ, ਲਹਿਰਾ ਗਾਗਾ ਤੋਂ ਲੁਧਿਆਣੇ ਆਏ ਨੇ, ਕਿਉਂਕਿ ਬਹੁਤ ਸਾਰੀਆਂ ਕੰਡੀਸ਼ਨ ਹੁੰਦੀਆਂ, ਐਡੀ ਦੂਰ ਅਸੀਂ ਸਾਡਾ ਕੋਈ ਪੱਤਰਕਾਰ ਹੋਊਗਾ ਤਾਂ ਅਸੀਂ ਕਰਾ ਦਾਂਗੇ, ਪਰ ਸਾਡੇ ਤੇ ਯਕੀਨ ਜਤਾਇਆ। ਲਹਿਰਾ ਗਾਗਾ ਤੋਂ ਭਾਈ ਸਾਹਿਬ ਆਏ ਨੇ, ਵਨ ਵਿਭਾਗ ਦੇ ਬੈਲਦਾਰ ਨੇ, ਵਨ ਵਿਭਾਗ ਤੋਂ ਬੈਲਦਾਰ ਆ ਤੇ 24 ਸਾਲ ਹੋ ਗਏ ਇੱਕ ਲੜਾਈ ਲੜਦੇ ਨੂੰ, ਪਰ ਅੱਜ ਵੀ ਦੋਸ਼ੀ ਤਰੱਕੀਆਂ ਕਰਕੇ ਵੱਡੇ ਅਹੁਦਿਆਂ ਤੇ ਹੋ ਗਏ ਨੇ। ਇਹਨਾਂ ਦੀ 4 ਸਾਲ ਤੋਂ ਤਨਖਾਹ ਰੋਕ ਦਿੱਤੀ ਗਈ ਆ ਤੇ ਇਹਨਾਂ ਨੂੰ ਆਪਣਾ ਵਨ ਵਿਭਾਗ ਦਾ ਬੈਲਦਾਰ ਮੰਨਣ ਤੋਂ ਇਨਕਾਰ ਕਰ ਦਿੱਤਾ ਗਿਆ। ਲੜਾਈ ਕੀ ਹੈ, ਪਹਿਲਾਂ ਤੁਹਾਨੂੰ ਉਹ ਵੀ ਦੱਸ ਦਈਏ। ਇਹਨਾਂ ਦੇ ਹੱਥ ਇੱਕ ਕਾਗਜ਼ਾਂ ਦਾ ਥੱਬਾ ਆ। ਤੁਹਾਨੂੰ ਥੋੜਾ ਬਰੀਫ ਤਾਂ ਪਹਿਲਾਂ ਕਰ ਦਿੰਦੇ ਆ ਕਿ ਤੁਹਾਨੂੰ ਫਿਰ ਗੱਲ ਪੂਰੀ ਸਮਝ ਆ ਜਾਂਦੀ ਆ। ਇੱਕ ਕਾਗਜ਼ਾਂ ਦਾ ਥੱਬਾ ਆ, 2000 ਸਨ ਦੇ ਵਿੱਚ ਇਹ ਸ਼ਖਸ ਵੱਲੋਂ 1300 ਪੇੜ ਚੋਰੀ ਕਰਨ ਵਾਲੇ ਦੀ ਦਰਖਾਸਤ ਦੀ ਕੰਪਲੇਂਟ ਪਾਈ ਜਾਂਦੀ ਆ। 1300 ਪੇੜ ਵਨ ਵਿਭਾਗ ਦੇ ਇਕਬਾਲ ਸਿੰਘ ਜਿਹੜਾ ਇੰਸਪੈਕਟਰ ਹੁੰਦਾ ਆ ਲਹਿਰਾ ਗਾਗਾ, 1300 ਪੇੜ ਚੋਰੀ ਕਰਕੇ ਵੇਚ ਦਿੰਦਾ ਤੇ ਉਹਦੀ ਕੰਪਲੇਂਟ ਪਾਈ ਜਾਂਦੀ ਆ। RTI ਰਾਹੀਂ ਖੁਲਾਸਾ ਵੀ ਹੁੰਦਾ ਆ, ਉਹਦੇ ਕੋਲੋਂ ਰਿਕਵਰੀ ਵੀ ਲਿੱਤੀ ਜਾਂਦੀ ਆ ਜਿਹੜੀ ਕੀ ਆ 1300 ਪੇੜ ਦੀ। ਪਰ ਤੁਹਾਨੂੰ ਹੁਣ ਇੱਕ ਇਹ 'ਚ ਹਾਸੇ ਵਾਲੀ ਗੱਲ ਦੱਸ ਦਈਏ ਕਿ ਅੱਜ ਇੱਕ ਨੋਰਮਲ ਇੰਸਪੈਕਟਰ ਤੋਂ ਅੱਜ ਉਹ ਰੇਂਜ ਆਫੀਸਰ ਬਣ ਗਏ ਨੇ ਤੇ ਇਸ ਸ਼ਖਸ ਦੀ ਤਨਖਾਹ ਵੀ ਬੰਦ ਹੋ ਗਈ ਆ। 24 ਸਾਲ ਤੋਂ ਸਰਕਾਰਾਂ ਬਦਲਦੀਆਂ ਨੇ, ਦਰਖਾਸਤਾਂ ਦਿੱਤੀ ਜਾਂਦੇ ਨੇ, ਪਰ ਰਿਕਵਰੀ ਦੇ ਬਾਵਜੂਦ ਵੀ ਉਸ ਸ਼ਖਸ ਤੇ ਕੋਈ FIR ਨਹੀਂ, ਕੋਈ ਵਿਜੀਲੈਂਸ ਦਾ ਅਧਿਕਾਰੀ ਦੇਖ ਨਹੀਂ ਰਿਹਾ। ਪੂਰੀ ਜਾਣਕਾਰੀ ਇਹਨਾਂ ਤੋਂ ਵੀ ਸੁਣਦੇ। ਕੀ ਨਾਮ ਹੈ ਤੁਹਾਡਾ ਜੀ?
ਸਰ ਜੀ, ਮੈਂ ਭੁੱਲਾ ਸਿੰਘ, ਪੁੱਤਰ ਜੋਗਿੰਦਰ ਸਿੰਘ, ਵਾਸੀ ਪਿੰਡ ਨਗਲਾ, ਤਹਿਸੀਲ ਲਹਿਰਾ ਗਾਗਾ, ਜ਼ਿਲ੍ਹਾ ਸੰਗਰੂਰ ਦੇ ਰਹਿਣ ਵਾਲਾ ਸਰ ਜੀ।
ਤੁਹਾਨੂੰ ਕੀ ਲੱਗਾ ਅਸੀਂ ਤੁਹਾਡੀ ਗੱਲ ਸੁਣਾਂਗੇ?
ਜੀ ਸਰ, ਸਾਨੂੰ ਬਹੁਤ ਸਾਰੀ ਵੱਡੀ ਆਸ ਹੈ ਵੀ ਹਾਂ ਤੁਸੀਂ ਸਾਡੀ ਗੱਲ ਸੁਣੋਗੇ। ਇਸੇ ਆਸ ਨੂੰ ਲੈਂਦੇ ਅਸੀਂ ਤੁਹਾਡੇ 'ਤੇ ਦਿਲਚਸਪੀ ਕਰਦੇ ਹੋਏ ਤਾਂ ਤੁਹਾਨੂੰ ਆ ਕੇ ਅਸੀਂ ਲੁਧਿਆਣੇ ਮਿਲੇ ਹਾਂ ਸਰ।
ਤੁਹਾਨੂੰ ਉੱਥੇ ਕੋਈ ਤੁਹਾਡੇ ਪੱਤਰਕਾਰ ਨਹੀਂ ਹੈਗਾ?
ਕੋਈ ਸਾਨੂੰ ਕਿਸੇ ਨੇ ਸਾਡੀ ਬਾਂਹ ਨਹੀਂ ਫੜੀ ਸਰ ਜੀ। ਅਸੀਂ ਬਹੁਤ ਕੋਲੇ ਮਿਲੇ ਹਾਂ, ਪਰ ਨਹੀਂ, ਇਹਨੂੰ ਕਾਗਜ਼ਾਂ ਨੂੰ ਪੜ੍ਹਨ ਦੇ ਵਿੱਚ ਵੀ ਉਹਨਾਂ ਨੇ ਵਧੀਆ ਨਹੀਂ ਸਮਝਿਆ। ਤੇ ਅਸੀਂ ਕਈ ਵਾਰ ਉਹਨਾਂ ਨੂੰ ਇਹ ਵੀ ਕਿਹਾ ਵੀ ਰੁੱਖਾਂ ਦੀ ਗੱਲ ਕਰਦੇ ਆ, ਬਹੁਤ ਚੰਗੀ ਗੱਲ ਹੁੰਦੀ ਹੈ, ਪਰ ਤੁਸੀਂ ਇਹ ਪੜ੍ਹ ਕੇ ਤਾਂ ਦੇਖ ਲਓ ਕੰਪਲੇਂਟਾਂ ਕੀ ਚੀਜ਼ ਨੇ ਆ।
ਜੀ।
ਹਾਂ, ਉਹਨਾਂ ਨੇ ਸਾਡੀ ਕੋਈ ਵੀ ਲਹਿਰੇ ਗਾਗੇ ਦੇ ਵਿੱਚ ਕਿਸੇ ਵੀ ਪੱਤਰਕਾਰ ਨੇ ਸਾਡੀ ਗੱਲਬਾਤ ਨਹੀਂ ਸੁਣੀ ਸਰ ਜੀ।
ਮੌਜੂਦਾ ਸਰਕਾਰ ਭਗਵੰਤ ਮਾਨ ਸਾਹਿਬ ਕਹਿੰਦੇ ਨੇ ਅਸੀਂ ਇੰਨੇ ਕਰੋੜ ਪੇੜ ਲਾ ਕੇ ਪੰਜਾਬ ਨੂੰ ਦੁਬਾਰਾ ਹਰਿਆ ਭਰਿਆ ਕਰਨਾ ਆ, ਉਹਨਾਂ ਨੂੰ ਕੰਪਲੇਂਟ ਪਾਈ?
ਹਾਂਜੀ ਸਰ, ਹੈਗੀਆਂ ਨੇ ਕੰਪਲੇਂਟਾਂ ਮੇਰੇ ਕੋਲ। 2/5/6/2023 ਦੀ ਕੰਪਲੇਂਟ ਹੈ।
ਅਗਲੀ ਕੰਪਲੇਂਟ ਉਹਨਾਂ ਨੇ ਇੱਕ ਜਵਾਬ ਦਿੱਤਾ ਸਾਨੂੰ ਵੀ ਅਸੀਂ ਉਸੇ ਡਿਪਾਰਟਮੈਂਟ ਨੂੰ ਜਾਣੀ ਕਿ ਕਹਿ ਦਿੱਤਾ ਵੀ ਉਸੇ ਤੋਂ ਕਾਰਵਾਈ ਕਰਾਵਾਂਗੇ, ਅਸੀਂ
ਚੋਰ ਨੂੰ ਚੋਰ ਨੂੰ ਚੋਰ ਨੂੰ ਹੀ ਥਾਣੇਦਾਰ ਬਣਾ ਦੇਣਗੇ।
ਕਾਰਵਾਈ ਕਰਵਾਵਾਂਗੇ ਅਸੀਂ। ਅਸੀਂ ਉਹਨਾਂ ਨੂੰ ਦੁਬਾਰੇ ਉਹਨਾਂ ਦੇ ਲੈਟਰ 'ਤੇ ਮੁੱਖ ਮੰਤਰੀ ਦੇ ਸੁਪਰਡੈਂਟ ਨੂੰ ਦੁਬਾਰੇ ਫੇਰ ਦਰਖਾਸਤ ਲਿਖੀ ਵੀ ਸਰ ਜੀ, ਸਾਨੂੰ ਕੋਈ ਆਸ ਨਹੀਂ ਇਹਨਾਂ ਤੋਂ, ਬਹੁਤ ਚਿਰ ਹੋ ਗਿਆ, ਬਹੁਤ ਸਾਰੀਆਂ ਕੰਪਲੇਂਟਾਂ ਭੇਜੀਆਂ ਨੇ ਅਸੀਂ, ਕੋਈ ਕਾਰਵਾਈ ਦੀ ਆਸ ਨਹੀਂ ਸਰ ਜੀ ਅਸੀਂ। ਅੱਛਾ, ਇੱਕ ਅਸੀਂ ਕੰਪਲੇਂਟ ਹਲਫੀਆ ਬਿਆਨ ਨੱਥੀ ਕਰਕੇ ਜੋ ਵੀ ਮੇਰੇ ਕੋਲ ਸ਼ਿਕਾਇਤਾਂ ਨੇ ਸਾਰੀਆਂ 'ਤੇ ਅਸੀਂ ਆਪਣੀ ਜ਼ਿੰਮੇਵਾਰੀਆਂ ਲਿਖ ਕੇ ਵਿਜੀਲੈਂਸ ਬਿਊਰੋ ਨੂੰ ਭੇਜੀਆਂ ਤੇ ਵੀ ਸਾਡੀ ਜ਼ਿੰਮੇਵਾਰੀ ਹੈ, ਜੇ ਸ਼ਿਕਾਇਤ ਦੀ ਕਮੀ ਆ ਅਸੀਂ ਭੁਗਤਾਂਗੇ ਜੀ।
ਪੱਕੇ ਪ੍ਰੂਫ ਲੈ ਕੇ ਆਏ ਹੋ?
ਜੀ ਸਰ, ਜੀ ਸਰ।
ਸ਼ੁਰੂ ਕਰੋ, ਪਹਿਲੀ ਕੰਪਲੇਂਟ ਦੀ ਡੇਟ ਵੀ ਲੋਕਾਂ ਨੂੰ ਦਿਖਾਇਓ ਮਾੜੀ ਜੀ।
ਜੀ ਸਰ, ਜੀ ਸਰ, ਇਹ ਜੋ ਇਹ ਕੈਪਟਨ ਪੰਜਾਬ ਸਰਕਾਰ ਚੰਡੀਗੜ੍ਹ ਦੀ।
ਮੈਂ ਆਪਣੇ ਸਾਥੀ ਕੈਮਰਾਮੈਨ ਨੂੰ ਕਹੂੰਗਾ ਥੋੜ੍ਹਾ ਜਿਹਾ ਵਧੀਆ ਤਰ੍ਹਾਂ ਥੋੜ੍ਹਾ ਨੇੜੋਂ ਲਿਆ ਕੇ ਥੋੜ੍ਹਾ ਪੜ੍ਹਾ ਵੀ ਦੇਣ ਮਾੜਾ ਜਿਹਾ। ਬੋਲੋ ਤੁਸੀਂ।
ਜੀ ਸਰ, ਇਹ ਕੰਪਲੇਂਟ ਹੈ ਪੰਜਾਬ ਸਰਕਾਰ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਜੀ ਨੂੰ ਦਿੱਤੀ ਸੀਗੀ। ਇਹਦੇ ਨਾਲ ਹਲਫੀਆ ਬਿਆਨ ਦਿੱਤਾ ਸੀਗਾ। ਉਹਨਾਂ ਦਾ ਕਹਿਣਾ ਹੈ ਵੀ ਸ਼ਿਕਾਇਤੀ ਨੂੰ ਉਹਨਾਂ ਨੇ ਆਪਣੀ ਅਰਜ਼ੀ ਵੀ ਦੇ ਦਿੱਤੀ ਵੀ ਆਹ ਕਾਰਵਾਈ ਵਣਪਾਲ ਪਟਿਆਲਾ ਕਰੂਗਾ ਜੀ। ਉਸ ਤੋਂ ਬਾਅਦ ਉਸ ਨੇ ਕੋਈ ਕਾਰਵਾਈ ਨਹੀਂ ਕੀਤੀ, ਨਾ ਕਿਸੇ ਨੇ ਵੀ ਕੋਈ ਕਾਰਵਾਈ ਨਹੀਂ ਕੀਤੀ, ਨਾ ਤਾਂ ਚੈੱਕ ਕੀਤੀ ਹੈ, ਨਾ ਕੋਈ ਪ੍ਰੂਫ ਦਿੱਤਾ ਹੈ। ਉਹਦੇ ਵਿੱਚ ਇਹ ਵੀ ਲਿਖਿਆ ਸੀ ਵੀ ਜਿਹੜੇ ਹੋਰ ਬੰਦੇ ਬਣਦੇ ਨੇ, ਇਕੱਲਾ 1300 ਦਾ ਇਹ ਕੰਮ ਨਹੀਂ ਕਰ ਸਕਦਾ, 1300 ਦੇ ਵੱਸ ਦੀ ਗੱਲ ਨਹੀਂ ਹੈਗੀ। ਜਿਹੜੇ ਹੋਰ ਬੰਦੇ ਲੋੜੀਂਦੇ ਨੇ, ਕੋਈ ਵੀ ਲੋੜੀਂਦੇ ਸੰਦ ਨੇ, ਰੁੱਖ ਕੱਟਣ, ਪੱਟਣ, ਲੱਦਣ, ਵਰਤੇ ਗਏ ਸੰਦਾਂ ਦਾ ਵੇਰਵਾ ਉਹ ਦੱਸਿਆ ਜਾਵੇ। ਪਰ ਇਹਨਾਂ ਨੇ ਸਾਨੂੰ ਕੋਈ ਪ੍ਰੂਫ ਨਹੀਂ ਦਿੱਤਾ। ਇਹ ਵੇਰਵਾ ਦੱਸਣਾ ਤਾਂ ਸਾਡੀ ਕਿਸੇ ਕੰਪਲੇਂਟ ਨਹੀਂ ਪੜ੍ਹ ਕੇ ਸੁਣਾਈ, ਨਾ ਸਾਨੂੰ ਉਹਨਾਂ ਨੇ ਦੱਸਿਆ।
ਆਪਣੇ ਕੋਲੋਂ ਲਾਹਣ ਦੀ ਕੀਤੀ, ਉਹ ਤੁਸੀਂ ਇੱਕ ਰਿਕਵਰੀਆਂ ਦਿਖਾ ਰਹੇ ਸੋ ਦੋਸਤੋ, ਇੱਕ ਰਿਕਵਰੀਆਂ ਵੀ ਤੁਹਾਨੂੰ ਦਿਖਾਉਂਦੇ ਆ।
ਆਪਣੇ ਕੋਲੋਂ ਲਾਈ। ਹਾਂਜੀ।
1300 ਪੇੜ ਦੀ ਸਿਰਫ 2.5 ਲੱਖ ਰੁਪਏ ਰਿਕਵਰੀ ਪਾਈ ਗਈ ਆ, ਜਦ ਕਿ 1300 ਪੇੜ ਦੀ ਮੇਰੇ ਹਿਸਾਬ ਨਾਲ 25 ਲੱਖ 50 ਲੱਖ ਦੀ ਆਈਟਮ ਦੀ ਕੀਮਤ ਜੇ ਗੱਲ ਕਰੀਏ ਇੰਨੇ ਸਾਲਾਂ 'ਚ, ਜੇ ਉਸ ਵੇਲੇ ਦੀ ਵੀ ਹੁੰਦੀ ਤਾਂ ਵੀ ਘੱਟੋ ਘੱਟ ਨਹੀਂ ਤਾਂ 5-10 ਲੱਖ ਦਾ ਹੁੰਦੀ। ਤੇ ਆਹ ਰਿਕਵਰੀਆਂ ਨੇ, ਆਹ ਰਿਕਵਰੀਆਂ 1300 ਪੇੜਾਂ ਦੀਆਂ, 1300 ਪੇੜ ਦੀ ਰਿਕਵਰੀ। ਇਹ ਉਹ ਰਿਕਵਰੀ ਆ ਜਿਹੜੀ ਇਹਨਾਂ ਦੀ ਸ਼ਿਕਾਇਤ ਉੱਤੇ ਕੀਤੀ ਗਈ ਆ। ਤੇ ਉਹਦੀ ਆਰਟੀਆਈ ਰਾਹੀਂ ਜਿਹੜਾ ਖੁਲਾਸਾ ਕੀਤਾ ਉਹ ਵੀ ਦਿਖਾਇਆ ਜਰਾ।
ਜੀ ਸਰ, ਜੀ ਸਰ, ਆਰਟੀਆਈ, ਇਹ ਆਰਟੀਆਈ ਦੀ ਖੁਲਾਸਾ ਹੈ ਜੀ ਇਹ।
ਇਹ ਲੋ ਜੀ, ਇਹ ਲੋ ਜੀ, ਆਰਟੀਆਈ ਰਾਹੀਂ ਇਹਨਾਂ ਵੱਲੋਂ ਫਿਰ ਪੱਕਾ ਕੰਮ ਕੀਤਾ ਗਿਆ। ਆਰਟੀਆਈ ਰਾਹੀਂ ਵੀ ਇਹ ਜਿਹੜੀਆਂ ਇਹਨਾਂ ਦੇ ਜਿਹੜੀਆਂ ਉਸ ਇਕਬਾਲ ਸਿੰਘ ਕੋ ਰਿਕਵਰੀਆਂ ਪਾਈਆਂ ਗਈਆਂ, ਤੇ ਇਹ ਰਿਕਵਰੀਆਂ ਤਾਂ ਤੁਹਾਨੂੰ ਤਾਂ ਦਿਖਾ ਰਹੇ ਆ ਵੀ ਰਿਕਵਰੀ ਤਾਂ ਕਰ ਲਈ, ਪਰ ਕਹਿੰਦੇ ਆ ਚੋਰ ਕੋਈ ਵੀ ਨਹੀਂ। ਇਕਬਾਲ ਸਿੰਘ ਤੋਂ ਰਿਕਵਰੀ ਕੀਤੀ, ਪਰ ਇਕਬਾਲ ਸਿੰਘ ਚੋਰ ਨਹੀਂ, ਕਿਉਂਕਿ ਇਕਬਾਲ ਸਿੰਘ ਸ਼ਰੀਫ ਇਨਸਾਨ ਆ, ਸਰਕਾਰੀ ਕੰਮ 'ਚ ਸੇਧ ਲਾ ਰਿਹਾ ਆ। ਉਹਨੂੰ ਰੇਂਜ ਆਫੀਸਰ ਬਣਾ ਦਿੱਤਾ ਗਿਆ ਮਲੇਰਕੋਟਲੇ।
ਫਿਰ ਕੀ ਅੱਗੇ ਸ਼ਿਕਾਇਤ ਕੀਤੀ ਗਈ ਜੀ?
ਜੀ ਸਰ, ਜੀ ਸਰ, ਫਿਰ ਅਸੀਂ ਉਹ ਇਸ ਤੋਂ ਬਾਅਦ ਵਿਜੀਲੈਂਸ ਤੋਂ ਬਾਅਦ ਫਿਰ ਪੰਜਾਬ ਦੇ ਮੁੱਖ ਮੰਤਰੀ ਨੂੰ ਸ਼ਿਕਾਇਤ ਕੀਤੀ ਸਰ ਜੀ।
ਜੀ, ਕਿਹਨਾਂ ਨੂੰ?
ਹਾਂਜੀ ਸਰ ਜੀ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ।
ਜੀ, ਭਗਵੰਤ ਸਿੰਘ ਮਾਨ ਜੀ ਨੂੰ ਤੁਸੀਂ ਦਿੱਤਾ ਨਹੀਂ ਵੀ ਤੁਸੀਂ ਜਿਹੜੇ ਕਿ ਇੰਨੇ ਇੰਨੇ ਲੱਖ ਕਰੋੜ ਪੇੜ ਲਵਾ ਰਹੇ ਹੋ, ਤਾਂ ਜਿਹੜੇ ਆਹ ਪੇੜ ਵੱਢੇ ਗਏ ਇਹਨਾਂ ਦਾ ਹਿਸਾਬ ਲੈ ਲਓ।
ਠੀਕ ਹੈ ਜੀ। ਹਾਂਜੀ, ਜਿਹੜੇ ਇਹਨਾਂ ਦਾ ਹਿਸਾਬ ਸਾਨੂੰ ਕੋਈ ਦੱਸ ਨਹੀਂ ਰਹੇ, ਇਹ ਵੀ ਗਲੋਂ ਗਲਾਮਾ ਲਾ ਦਿੰਦੇ ਨੇ। ਅਤੇ ਅਗਲੀ ਅਸੀਂ ਫੇਰ ਉਹਨਾਂ ਦੇ ਸੁਪਰਡੈਂਟ ਨੂੰ, ਮੁੱਖ ਮੰਤਰੀ ਦੇ ਨੂੰ ਇਹ ਦਰਖਾਸਤ ਅਸੀਂ ਭੇਜੀ ਸੀਗੀ ਜੀ ਭਗਵੰਤ ਮਾਨ ਜੀ ਨੂੰ।
ਜੀ ਜੀ
ਅਗਲੀ ਦਰਖਾਸਤ ਦੇ ਵਿੱਚ ਅਸੀਂ ਲਿਖਿਆ ਸੀ ਵੀ ਮਹਿਕਮੇ ਵੱਲੋਂ ਅਸੀਂ ਬਹੁਤ ਸਾਰੀਆਂ ਸ਼ਿਕਾਇਤਾਂ ਅਤੇ ਦਰਖਾਸਤਾਂ ਭੇਜ ਚੁੱਕੇ ਹਾਂ, ਵਾਰ-ਵਾਰ ਸ਼ਿਕਾਇਤਾਂ ਕਰਨ ਦੇ ਉੱਤੇ ਸਾਨੂੰ ਅੱਜ ਤੱਕ ਸਾਡੀ ਕੋਈ ਕੰਪਲੇਂਟ ਨਹੀਂ, ਕਿਸੇ ਦੀ ਕਾਰਵਾਈ ਨਹੀਂ ਹੋਈ। ਸੁਪਰਡੈਂਟ ਸਾਹਿਬ ਜੀ, ਕਿਸੇ ਹੋਰ ਏਜੰਸੀ ਨੂੰ ਦਿਓ।
ਜੀ
ਉਹਨਾਂ ਨੇ ਮੋੜ ਕੇ ਫੇਰ ਵੀ ਉਹੀ ਉਹਨਾਂ ਨੂੰ ਇਹ ਦੇ ਦਿੱਤੀ ਜਿਹਦੇ ਉੱਤੇ ਕਾਰਵਾਈ ਬੋਰਡ ਥੱਲੇ।
ਜੀ। ਮੋੜ ਗੇੜ ਖੋਤੀ ਪੰਜਾਬੀ ਬੋਰਡ ਥੱਲੇ।
ਹਾਂਜੀ ਸਰ, ਉਹਨਾਂ ਨੂੰ ਇਹ ਕਹਿੰਦੇ ਨੇ, ਉਹ ਕਾਰਵਾਈ ਨਹੀਂ ਕਰਦੇ ਸਰ ਜੀ।
ਭੋਲਾ ਜੀ, ਇੱਕ ਤੁਹਾਡੇ ਤੇ ਵੀ ਗੱਲ ਕਰਨਾ ਚਾਹੂੰਗਾ ਕਿ ਇੱਦਾਂ ਤਾਂ ਨਹੀਂ ਕਿ ਤੁਹਾਨੂੰ ਹਿੱਸਾ ਨਾ ਮਿਲਿਆ ਹੋਵੇ ਇਕਬਾਲ ਤੋਂ?
ਜੀ ਸਰ।
ਮੇਰੀ ਗੱਲ ਕੌੜੀ ਲੱਗੇਗੀ
ਨਹੀਂ ਨਹੀਂ, ਬਿਲਕੁਲ ਕੌੜੀ ਨਹੀਂ ਲੱਗਦੀ ਸਰ ਜੀ, ਹਮੇ ਰੁੱਖ ਬਚਾਉਣ ਵਾਸਤੇ ਆ, ਹਿੱਸੇ ਵਾਲੀ ਸਾਡੀ ਕੋਈ ਗੱਲਬਾਤ ਨਹੀਂ ਹੈਗੀ।
ਜੀ?
ਨਹੀਂ ਨਹੀਂ, ਕੋਈ ਚੀਜ਼ ਨਹੀਂ ਹੈਗੀ, ਗੱਲ ਪੁੱਛਣ ਵਾਲੀ ਬਹੁਤ ਵਧੀਆ ਚੀਜ਼ ਹੈ ਸਰ ਜੀ, ਹਮ ਗੁੱਸਾ ਨਹੀਂ ਕਰਦੇ ਗੇ, ਇਹ ਵੀ ਕਰਦੇ ਕਿਉਂਕਿ ਹਾਂ ਵੀ ਅਸੀਂ ਹੋਰ ਵੀ ਜਿਹੜੇ ਆਪ ਵੀ ਖੜ੍ਹੇ ਨੇ ਉਹਨਾਂ ਰੁੱਖਾਂ ਨੂੰ ਵੀ ਬਚਾਉਂਦੇ ਆ, ਉਸ ਸਾਡੀ ਕਮਾਲ ਨਾਲ ਹੈ ਜਿਹੜੇ ਜੀ।
ਜੀ ਬਿਲਕੁਲ, ਕਿਉਂਕਿ ਅਸੀਂ ਕਿਸੇ ਦੀ ਪਾਲਿਸ਼ ਨਹੀਂ ਕਰਨੀ ਜੀ। ਇਸ ਮੁਹਿੰਮ 'ਚ ਤੁਸੀਂ ਇਕੱਲੇ ਹੋ ਕਿ ਹੋਰ ਵੀ ਤੁਹਾਡੇ ਸਾਥੀ ਨੇ?
ਇਹਦੀ ਮਿਹਨਤ ਮੈਂ ਇਕੱਲਾ ਹਾਂ, ਜੇ ਕੋਈ ਹੋਰ ਵੀ ਰੁੱਖ ਕੱਟਦਾ ਜਿਵੇਂ ਵਾਟਰ ਵਾਚ ਖੜ੍ਹੇ ਹੁੰਦੇ ਨੇ, ਅਸੀਂ ਉਹ ਉੱਥੋਂ ਸਾਡਾ ਕੋਈ ਹਿੱਸਾ ਨਹੀਂ ਹੈਗਾ, ਉੱਥੇ ਵੀ ਸੇਵਾ ਕਰਦਾ। ਲੋਕ ਤੋਂ ਪੁੱਛਿਆ ਜਾਵੇ ਵੀ ਆਹ ਬੰਦਾ ਰੁੱਖਾਂ ਨੂੰ ਹਟਾਉਂਦਾ, ਗਰੀਨ ਰੁੱਖਾਂ ਨੂੰ ਕੱਟਣ ਵਾਸਤੇ ਸੇਵਾ ਕਰਦਾ ਸੀ। ਰੁੱਖਾਂ ਨੂੰ ਕੱਟਣ ਵਾਸਤੇ ਉਹਨਾਂ ਨੂੰ ਇਹ ਇਨਕਾਰ ਕਰਦੇ ਆ ਵੀ ਗਰੀਨ ਹਰਿਆ ਰੁੱਖ ਨਾ ਕੱਟੋ ਸਰ ਜੀ।
ਕਿੱਥੇ ਕਿੱਥੇ ਦਰਖਾਸਤਾਂ ਦਿੱਤੀਆਂ, ਥੋੜ੍ਹਾ ਸ਼ੋਰਟ 'ਚ ਦੱਸੋ ਕਿੱਥੇ ਵੀ ਕੀ ਬਣਦਾ ਹੈ
ਹਾਂਜੀ ਸਰ, ਅਸੀਂ ਮੁੱਖ ਮੰਤਰੀ ਨੂੰ ਵੀ ਦਿੱਤੀ ਅਤੇ ਦੋਨੇ ਮੁੱਖ ਮੰਤਰੀਆਂ ਨੂੰ ਵੀ ਦਿੱਤੀਆਂ। ਆਹ ਸਾਬਕਾ ਮੁੱਖ ਮੰਤਰੀ ਆ ਗਏ ਸਰ ਜੀ, ਅਤੇ ਉਹਨਾਂ ਨੂੰ ਹਾਫੀਆ ਬਿਆਨ ਵੀ ਦਿੱਤਾ ਸਰ ਜੀ, ਅਤੇ ਅਸੀਂ ਵਣਪਾਲ ਪਟਿਆਲਾ ਨੂੰ ਵੀ ਦਿੱਤਾ ਸਰ ਜੀ। ਆਹ ਵਣਪਾਲ ਪਟਿਆਲਾ ਵੀ ਹੈ ਜੀ।
ਜੀ।
ਅਤੇ ਅਗਲਾ ਅਸੀਂ ਉਹਨਾਂ ਦੇ ਮੁੱਖ ਵਣਪਾਲ ਜੰਗਲਾਤ ਦੇ ਸੀਨੀਅਰ, ਉਹਨਾਂ ਨੂੰ ਵੀ ਇਹ ਦਰਖਾਸਤ ਭੇਜੀ, ਜਿਹਦੇ ਉੱਤੇ ਕੋਈ ਸਬੂਤ ਨਹੀਂ ਦਿੱਤਾ ਅੱਜ ਤੱਕ, ਕੋਈ ਕਾਰਵਾਈ ਨਹੀਂ ਕੋਈ।
ਤੇ ਇੱਕ ਅਖਬਾਰਾਂ ਦੀ ਕਟਿੰਗਾਂ ਦਿਖਾਇਓ, ਉਹ 'ਚ ਕੀ ਕੀ ਆਇਆ ਸੀ?
ਜੀ ਜੀ ਸਰ, ਜੀ ਸਰ, ਹਾਂਜੀ, ਅਖਬਾਰਾਂ ਦੀ ਖਬਰ।
ਅਖਬਾਰਾਂ 'ਚ ਵੀ ਨਸ਼ਰ ਹੁੰਦਾ ਪਰ
ਹਾਂਜੀ ਹਾਂਜੀ, ਇਹ ਪੋਸਟ ਦੀ ਜਿਹੜੀ ਬੀਜੀ ਫਸਲ ਦੀ ਕਾਬੂ
ਔਰ ਸਭ ਤੋਂ ਵੱਡੀ ਗੱਲ ਆ, ਪੋਸਟ ਵਨ ਵਿਭਾਗ ਦੇ ਵਿੱਚ ਪੋਸਟ ਬੀਜੀ ਗਈ ਹੋਈ ਸੀ, ਇਕਬਾਲ ਸਿੰਘ ਵੱਲੋਂ ਬਿਜਵਾਈ ਗਈ ਸੀ, ਪਰ ਕਿਸੇ ਹੋਰ ਅਧਿਕਾਰੀ ਨੂੰ ਵੀ NDP act ਦਾ ਪਰਚਾ ਨਾ ਪੈ ਜੇ, ਕਿਸੇ ਹੋਰ ਨੂੰ, ਕੱਚੇ ਬੈਲਦਾਰ ਨੂੰ, ਕਿਹਨੂੰ ਲਾਇਆ ਮੂਹਰੇ?
ਉੱਥੇ ਗੋਬਿੰਦ ਸਿੰਘ ਨੂੰ ਗਾਗੇ।
ਗੋਬਿੰਦ ਸਿੰਘ ਨੂੰ, ਕੱਚੇ ਬੈਲਦਾਰ ਸੀ, ਉਹਨੂੰ ਮੂਹਰੇ ਕਰਕੇ ਉਹ 'ਤੇ ਪਰਚਾ ਪਵਾਤਾ ਜੀ।
ਜੀ ਸਰ, ਜੀ ਸਰ, ਉਹਦੇ ਉੱਤੇ ਪਰਚਾ ਪਾ ਦਿੱਤਾ ਜੀ।
ਤੇ ਫਿਰ ਇਹ ਹੋਰ ਇੱਕ ਹੋਰ ਦਿਖਾਇਓ ਨਾਲ।
ਹਾਂਜੀ, ਇਹ ਅਸੀਂ ਇਹਨਾਂ ਨੂੰ ਇਹ ਵੀ ਦੱਸਿਆ ਸੀ ਵੀ ਆਹ ਪੋਸਟ ਨਾਭਾ ਬੈਂਕ 'ਚ ਵੀ ਫੜਿਆ ਗਿਆ ਅਤੇ ਉਹਦੇ ਮੈਨੇਜਰ 'ਤੇ ਪਰਚਾ ਹੋਇਆ ਸੀਗਾ।
ਨਾਭਾ ਬੈਂਕ 'ਚ ਪੋਸਟ ਫੜੀ ਜਾਂਦੀ ਆ ਤੇ ਮੁਕੱਦਮਾ ਜਿਹੜਾ ਮੈਨੇਜਰ 'ਤੇ ਦਰਜ ਹੁੰਦਾ, ਪਰ ਵਨ ਵਿਭਾਗ 'ਚ ਫੜੀ ਜਾਂਦੀ ਹੈ ਤੇ ਬੈਲਦਾਰ 'ਤੇ ਹੁੰਦਾ। ਜੇ ਚੰਗਾ ਕਰੇ ਤਾਂ ਆਫੀਸਰ ਮਾੜਾ ਕਰੇ ਤਾਂ ਬੈਲਦਾਰ।
ਹਾਂਜੀ ਹਾਂਜੀ।
ਫਿਰ ਅੱਗੇ ਜੀ।
ਅਗਲੀ ਖਬਰ ਜਗਬਾਣੀ ਦੀ। ਜਗਬਾਣੀ ਦੇ ਅਖਬਾਰ ਨੇ ਦਫ਼ਤਰ ਬਿੰਡ ਰੇਂਜ ਲਹਿਰਾ ਗਾਗਾ ਦਾ ਦੌਰਾ ਕੀਤਾ।
ਜੀ
ਹਾਂ, ਆਪਣੇ ਬਿਨਾਂ ਕਿਸੇ ਸ਼ਿਕਾਇਤ ਤੇ। ਇਹ ਸੁਣਨ ਚਾਹੀਏ ਵੀ ਜਗਬਾਣੀ ਅਖਬਾਰ ਆਪ ਗਿਆ ਸੀ ਇਹ ਪੱਤਰਕਾਰ, ਤੇ ਉਹਨਾਂ ਨੇ ਦੌਰਾ ਕੀਤਾ, ਉਹਨਾਂ ਨੂੰ ਇੱਕੋ ਹੀ ਬੇਲਦਾਰ ਮਿਲਿਆ ਜੀ ਉੱਥੇ।
ਜੀ ਜੀ ਜੀ
ਹਾਂ, ਉਹਨਾਂ ਦਾ ਇਹ ਵੀ ਕਹਿਣਾ ਹੈ ਵੀ ਜੇ ਬਣ ਰੇਂਜ ਲਹਿਰਾ ਗਾਗਾ ਦੇ ਵਿੱਚ ਬੈਠ ਕੇ ਕੰਮ ਨਹੀਂ ਕਰਨਾ ਤੇ ਦਫ਼ਤਰ ਬਣਾਇਆ ਕਾਸ ਤੋਂ ਹੈ?
ਜੀ ਜੀ
ਹਾਂਜੀ ਸਰ। ਤੇ ਇਹ ਕਹਿ ਰਹੇ ਨੇ, ਅਗਲੀ ਯੂਨੀਅਨ ਕਹਿੰਦੀ ਹੈ ਜੀ, ਅਗਲੀ ਯੂਨੀਅਨ ਨੇ ਖਬਰ ਲਾਈ ਹੈ ਵੀ ਆਪਣਾ ਇਹ ਸਰਕਾਰੀ ਦਫ਼ਤਰ ਛੱਡ ਕੇ, ਇਹ ਖਬਰ ਹੈ ਜੀ, ਇਹਨਾਂ ਦੀ ਫੋਟੋ ਲੱਗੀ ਹੋਈ ਲਹਿਰੇ ਗਾਗੇ ਦੇ ਯੂਨੀਅਨ ਦੀ ਇਹ ਖਬਰ ਲੱਗੀ ਹੋਈ ਹੈ।
ਜੀ ਜੀ ਜੀ।
ਇਹਨਾਂ ਦਾ ਕਹਿਣਾ ਹੈ ਇਹ ਮੂਨਕ ਵਿਖੇ ਆਪਣੇ ਉੱਥੇ ਮਸਟੋਲ ਬਣਾਉਂਦੇ ਨੇ ਜੀ।
ਅੱਛਾ
ਹਾਂ, ਬਣ ਰੇਂਜ ਲਹਿਰਾ ਦਫ਼ਤਰ ਛੱਡ ਕੇ ਜੀ।
ਜੀ।
ਹਾਂਜੀ
ਯਾਨੀ ਕਿ ਟੋਟਲੀ ਇੱਕ ਇਕਬਾਲ ਸਿੰਘ ਨਾਂ ਦਾ ਸ਼ਖਸ ਜਿਹੜਾ ਕਾਨੂੰਨ ਦੇ ਵਿੱਚ ਕਾਨੂੰਨ ਦੀਆਂ ਧੱਜੀਆਂ ਉਡਾ ਕੇ, ਚੋਰੀਆਂ ਕਰਕੇ, ਸਿਰਫ ਜਦੋਂ ਰਿਕਵਰੀਆਂ ਉਹਨੇ ਪਾਤੀਆਂ, ਰਿਕਵਰੀਆਂ ਦੇ ਪਾਉਣ ਤੋਂ ਬਾਅਦ ਉਹ ਅੱਜ ਆਫੀਸਰ ਬਣ ਚੁੱਕਾ ਹੈ। ਤਾਂ ਤੁਹਾਡੀ ਤਨਖਾਹਾਂ ਰੋਕੀਆਂ ਗਈਆਂ, ਤੁਹਾਡੀ ਤਨਖਾਹ ਕਾਹਲੀ ਰੋਕੀ ਗਈ?
ਜੀ ਜੀ। ਸਾਡੇ ਤਨਖਾਹ, ਹਾਂਜੀ ਹਾਂਜੀ, ਇਸੇ ਰੰਜਿਸ਼ ਕਰਕੇ ਰੋਕੀ ਹੋਈ ਹੈ ਵੀ ਬੰਦਾ ਇਹ ਸ਼ਿਕਾਇਤਕਾਰ ਹੈ, ਇਹਨੇ ਆਹ ਚੀਜ਼ਾਂ ਫੜਾਈਆਂ ਇਸ ਦੀਆਂ। ਹਾਲਾਂਕਿ ਸਾਡਾ ਕੋਈ ਗਲਤ ਕੋਈ ਕੰਮ ਨਹੀਂ ਹੈਗਾ, ਸਾਡਾ ਜਾਇਜ਼ ਕੰਮ ਹੈ, ਆਪਣੀ ਮਿਹਨਤ ਕਰਕੇ ਰੁੱਖ ਬਚਾਏ ਨੇ, ਬਚਾ ਰਹੇ ਹਾਂ।
ਜੀ
ਅਤੇ ਇਹ ਜਿਹੜੀ ਰੇਂਜ ਅਫਸਰ ਜਾਣ ਬੁੱਝ ਕੇ ਸਾਨੂੰ ਇਹ ਡਰਾ ਰਿਹਾ, ਧਮਕਾ ਰਿਹਾ, ਤੁਸੀਂ ਕਿੱਥੇ ਕੰਮ ਕਰਦੇ ਹੋ, ਕੀ ਕਰ ਰਹੇ ਹੋ, ਆਹ ਦਰੱਖਤ ਬਚਾ ਰਹੇ ਹਾਂ, ਤੂੰ ਕਿੰਨੇ ਕੰਮ ਕਰ ਰਿਹਾ, ਉਹ ਦੱਸੇ ਉਹਨੇ ਦੇ ਬਲਾਕ ਅਫਸਰ ਦੱਸਣ ਕਿੰਨੀ ਚੈੱਕ ਕਰਦਾ।
ਜੀ। ਸੋ ਅਸੀਂ ਜਿਹੜਾ ਕੀ ਆ ਇਕਬਾਲ ਸਿੰਘ ਦੀ ਜਗ੍ਹਾ ਇਸ ਟਾਈਮ ਜਿਹੜੇ ਮੌਜੂਦਾ ਆਫੀਸਰ ਨੇ ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਮਹਿੰਦਰਪਾਲ ਨਾਲ। ਸੋ ਮਹਿੰਦਰਪਾਲ ਦਾ ਕੀ ਕਹਿਣਾ ਤੁਸੀਂ ਸੁਣੋ।
ਹੈਲੋ।
ਮਹਿੰਦਰਪਾਲ ਬੋਲਦੇ ਸਰ?
ਹਾਂਜੀ ਹਾਂਜੀ।
ਲਹਿਰਾ ਗਾਗਾ ਤੋਂ ਆਫੀਸਰ ਵਣ ਵਿਭਾਗ।
ਹਾਂਜੀ ਹਾਂਜੀ।
ਜੀ ਸ਼੍ਰੀਮਾਨ ਜੀ, ਪੱਤਰਕਾਰ ਮਨੋਜ ਹੀਰਾ ਗੱਲ ਕਰਦਾ United Post ਰੋਜ਼ਾਨਾ ਅਖਬਾਰ ਤੋਂ।
ਹਾਂਜੀ, ਬੋਲੋ ਜੀ।
ਸਰ, ਇੱਕ ਮਾਮਲਾ ਸਾਡੇ ਧਿਆਨ 'ਚ ਆਇਆ ਸੀਗਾ, ਇੱਕ ਤੁਹਾਡੇ ਇਕਬਾਲ ਸਿੰਘ ਜੀ ਹੁੰਦੇ ਸੀਗੇ ਪੁਰਾਣੇ ਆਫੀਸਰ, ਜਿਨ੍ਹਾਂ ਦੇ ਖਿਲਾਫ ਵਿਭਾਗੀ ਕਾਰਵਾਈਆਂ ਖੁੱਲ੍ਹੀਆਂ ਹੋਈਆਂ ਨੇ ਤੇ ਜਿਨ੍ਹਾਂ ਦੇ ਉੱਤੇ ਚੋਰੀ ਦੇ ਇਲਜ਼ਾਮ ਆ, ਜਿਨ੍ਹਾਂ ਕੋਲ ਰਿਕਵਰੀਆਂ ਵੀ ਹੋਈਆਂ ਹੈ।
ਹਾਂਜੀ ਹਾਂਜੀ। ਹਾਂਜੀ।
ਹਾਂਜੀ ਸਰ, ਕੀ ਉਹਨਾਂ ਦੇ ਉੱਤੇ ਕੋਈ FIR ਦਰਜ ਕਰਾਈ ਗਈ ਹੈ ਕਿ ਸਿਰਫ ਰਿਕਵਰੀਆਂ ਕਰਕੇ ਮਾਮਲਾ ਨੂੰ ਰਫਾ ਦਫਾ ਕੀਤਾ ਗਿਆ?
ਨਹੀਂ ਨਹੀਂ, ਜੋ ਰੂਲ ਹੈ ਜੀ ਡਿਪਾਰਟਮੈਂਟ ਦੇ, ਉਹ ਰਿਕਵਰੀ ਪਾ ਦਿੰਦੇ ਆ, ਜੋ ਵੀ ਨੁਕਸਾਨ ਹੋ ਜਾਂਦਾ, ਚੋਰੀ ਹੋ ਜਾਂਦੀ ਹੈ, ਘੱਟ ਜਾਂਦਾ ਕੋਈ।
ਤੇ ਸਰ, ਪਤਾ ਲੱਗਾ ਕਿ ਉਹ ਪਹਿਲਾਂ ਵਣ ਵਿਭਾਗ ਦੇ ਇੰਸਪੈਕਟਰ ਹੁੰਦੇ ਸੀ ਤੇ ਅੱਜ ਕੱਲ੍ਹ ਮਾਰਸ਼ਲ ਆਫੀਸਰ ਤੋਂ ਦੋ ਤਿੰਨ ਅਹੁਦੇ ਉਹਨਾਂ ਦੇ ਵੱਧ ਗਏ ਆ।
ਨਹੀਂ ਨਹੀਂ, ਅਹੁਦੇ ਨਹੀਂ ਵਧੇ ਹੈਗੇ ਜੀ, ਸਾਡੇ ਰੇਂਜ ਅਫਸਰਾਂ ਦੀ ਪੋਸਟਾਂ ਘੱਟ ਨੇ।
ਅੱਛਾ
ਉਹ ਜਿਹੜਾ ਕੋਈ ਸੀਨੀਅਰ ਹੁੰਦਾ ਉਹਨੂੰ ਰੇਂਜ ਦਾ ਚਾਰਜ ਦੇ ਦਿੰਦੇ ਆ, ਪ੍ਰਮੋਟ ਨਹੀਂ ਵੈਸੇ ਹੋਏ ਉਹ।
ਜੀ। ਜੀ
ਬਲਾਕ ਅਫਸਰ ਨੂੰ ਹੀ ਰੇਂਜ ਦਾ ਚਾਰਜ ਦੇ ਦਿੰਦੇ ਆ।
ਜੀ। ਮਹਿੰਦਰਪਾਲ ਜੀ, ਕੀ ਅਕੋਰਡਿੰਗ ਟੂ ਲਾਅ ਜਿਹੜਾ ਚੋਰੀ ਕਰਦਾ ਆ ਉਹਨੂੰ ਉਹਤੇ FIR ਹੋਣੀ ਚਾਹੀਦੀ ਆ ਕਿ ਉਹ 'ਤੇ ਸਿਰਫ ਰਿਕਵਰੀ ਹੋਣੀ ਚਾਹੀਦੀ ਹੈ?
ਨਹੀਂ, ਸਾਡੇ ਕੋਲ ਜੀ ਸਰਕਾਰ ਦੀਆਂ ਹਦਾਇਤਾਂ ਨੇ, ਜੇ ਤਾਂ ਅਗਲਾ ਉਹ ਮੁਆਵਜ਼ਾ ਭਰਦਾ, ਸਾਡੇ ਬਲਾਕ ਅਫਸਰ ਕੋਲ ਪਾਵਰ ਹੁੰਦੀ ਹੈ, ਉਹ ਮੁਆਵਜ਼ਾ ਲੈ ਕੇ ਇਹਦੀ ਰਸੀਦ ਕੱਟ ਕੇ ਸਰਕਾਰ ਦੇ ਖਾਤੇ 'ਚ ਮੁਆਵਜ਼ਾ ਜਮ੍ਹਾਂ ਕਰਵਾ ਦਿੰਦਾ ਜੀ।
ਯਾਨੀ ਕਿ ਜਿਹੜੀ ਚੋਰੀ ਧਿਆਨ 'ਚ ਆ ਗਈ ਉਹਦਾ ਮੁਆਵਜ਼ਾ ਜਮ੍ਹਾਂ ਕਰਾ ਤਾ, ਜਿਹੜੀਆਂ ਉਹਨੇ ਅਨਆਥੋਰਾਈਜ਼ਡ ਚੋਰੀਆਂ ਕੀਤੀਆਂ, ਜਿਹੜੀਆਂ ਨਹੀਂ ਪਤਾ ਲੱਗੀਆਂ, ਉਹਦਾ ਕੋਈ ਦੋਸ਼ੀ ਨਹੀਂ।
ਕਿਵੇਂ ਕਿਵੇਂ ਜੀ?
ਜਿਹੜੀਆਂ ਚੋਰੀਆਂ ਧਿਆਨ 'ਚ ਲਿਆਤੀਆਂ, ਉਹਨਾਂ ਦਾ ਉਹ ਰਿਕਵਰੀ ਪੈ ਗਈ, ਜਿਹੜੀਆਂ ਨਹੀਂ ਧਿਆਨ 'ਚ ਆਈਆਂ ਉਹ ਫਿਰ ਉਹਦੀਆਂ।
ਹਾਂਜੀ, ਨਹੀਂ, ਧਿਆਨ ਤਾਂ ਉਹਦੀਆਂ ਜੀ, ਸਾਡੇ ਮੁਲਾਜ਼ਮ ਗਸ਼ਤ ਕਰਦੇ ਆ ਆਪਦੇ ਇਲਾਕੇ ਦੇ ਵਿੱਚ ਜੀ।
ਸਰ ਮੈਂ ਉਹੀ ਤਾਂ ਕਹਿਣਾ ਚਾਹੁੰਦਾ, ਇਹੋ ਜਿਹੀ ਵਿਭਾਗੀ ਕਿਹੜੀ ਕਾਰਵਾਈ ਆ ਵੀ ਜਿਹੜਾ ਇੱਕ ਮੁਜਰਮ ਨੂੰ ਸਿਰਫ ਰਿਕਵਰੀ ਕੀਤੀ ਜਾਂਦੀ ਹੈ। ਇੱਦਾਂ ਤਾਂ ਪੰਜਾਬ ਪੁਲਿਸ ਵਿੱਚ ਵੀ ਮੁਲਾਜ਼ਮ ਜੇ ਕੋਈ ਨਸ਼ਾ ਵੇਚਦਾ ਫੜਿਆ ਗਿਆ ਜਾਂ ਉਹ ਤੋਂ ਹੋਰ ਕੁਝ ਹੈ, ਸਰਕਾਰੀ ਕੋਈ ਚੀਜ਼ ਵੇਚਦਾ ਫੜਿਆ ਗਿਆ, ਸਿਰਫ ਉਹ ਤੋਂ ਰਿਕਵਰੀ ਕਰੋਗੇ ਕਿ ਉੱਤੇ ਕੋਈ FIR ਨਹੀਂ ਬਣਦੀ? ਕਿ ਲਾਅ ਐਂਡ ਆਰਡਰ ਸਰਕਾਰੀ ਬੰਦਿਆਂ ਲਈ ਤਾਂ ਪ੍ਰਾਈਵੇਟ ਬੰਦਿਆਂ ਲਈ ਹੋਰ ਆ?
ਨਹੀਂ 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 ਜੀ, ਜੋ ਸਾਡਾ ਤਾਂ ਕੋਈ ਮਰਦਾ ਨੁਕਸਾਨ ਕਰਦਾ ਚਾਹੇ ਕੋਈ ਵੀ ਹੈਗਾ, ਉਹਦੇ ਲਈ ਸਾਡੇ ਸਰਕਾਰ ਦੇ ਹੈੱਡ ਆਫਿਸ ਵੱਲੋਂ ਰੂਲ ਬਣੇ ਹੋਏ ਨੇ, ਮੁਆਵਜ਼ੇ ਬਣੇ ਹੋਏ ਆ, ਰੇਟ ਵੱਖਰੇ ਵੱਖਰੇ ਜੀ।
ਹਾਂਜੀ, ਜੀ।
ਸ਼ੀਸ਼ਮ ਦਾ ਅੱਡ ਹੈ, ਕਿੱਕਰ ਦਾ ਅੱਡ ਹੈ, ਤੂਤ ਦਾ ਅੱਡ ਹੈ।
ਜੀ।
ਉਹਦੇ ਰਿਕਾਰਡ ਵੀ ਅਸੀਂ ਉਹ ਤੋਂ ਫਾਈਨ ਲੈ ਕੇ ਸਰਕਾਰ ਦੇ ਖਾਤੇ 'ਚ ਜਮ੍ਹਾਂ ਕਰਵਾ ਦਿੰਦੇ ਹਾਂ ਜੀ।
ਯਾਨੀ ਕਿ ਉਹਦੇ ਖਿਲਾਫ ਕੋਈ ਵਿਭਾਗੀ ਕਾਰਵਾਈ ਨਹੀਂ ਹੁੰਦੀ, ਉਹਦਾ ਰੈਂਕ ਵਧਣ ਤੋਂ ਰੋਕਿਆ ਨਹੀਂ ਜਾਂਦਾ, ਉਹਨੂੰ ਕੋਈ ਸਜ਼ਾ ਨਹੀਂ ਮਿਲਦੀ। ਜੇ 1300 ਪੇੜ ਚੋਰੀ ਦੀ ਕੰਪਲੇਂਟ ਆ ਜੀ।
ਉਹ ਰਿਕਵਰੀਆਂ ਪਈਆਂ ਹੋਣਗੀਆਂ ਜੀ ਉਹਨੂੰ ਫਿਰ ਜੀ।
ਮੈਂ ਉਹੀ ਤਾਂ ਕਹਿ ਰਿਹਾ ਸਰ, 1300 ਬਲਕ ਆ।
ਨਹੀਂ, ਕੀ ਪਤਾ ਜੀ ਉਹਨੇ ਚੋਰੀ ਕਰਵਾਇਆ ਜਾਂ ਕੁਦਰਤੀ ਹੋਇਆ, ਕੀ ਹੋਇਆ ਜੀ, ਕਿਹੜਾ ਪਤਾ, ਆਪਣੇ ਕੋਲ ਪ੍ਰੂਫ ਕੀ ਹੈਗਾ ਜੀ?
ਸਰ ਰਿਕਵਰੀ ਤਾਂ ਉਹਦੇ ਕੋਲ ਹੋ ਰਹੀ ਹੈ, ਤਾਂ ਇਹਦਾ ਮਤਲਬ ਵੀ ਚੋਰ ਆ। ਚੋਰੀ ਤਾਂ ਚੋਰ, ਰਿਕਵਰੀ ਤਾਂ ਚੋਰ ਹੀ ਕਰਵਾਊਗਾ ਨਾ ਜੀ।
ਚੋਰ ਨਹੀਂ ਜੀ, ਉਹ 100% ਜਿਹੜਾ ਮੁਲਾਜ਼ਮ ਕੋਲੇ ਇਲਾਕਾ ਹੁੰਦਾ ਉਹ ਜ਼ਿੰਮੇਦਾਰ ਹੈ ਜੀ ਉਸ ਇਲਾਕੇ ਦਾ।
ਅੱਛਾ ਜੀ।
ਤਾਂ ਉਹਨੂੰ ਕਵਰ ਕਰੇ, ਚਾਹੇ ਜਦੋਂ ਕਿਸੇ ਨੂੰ ਕੋਈ ਚਾਰਜ ਦੇ ਦਿੰਦਾ ਲੈਣ, ਅੱਗੇ ਚਾਰਜ ਲੈ ਲੈਂਦਾ, ਉਹਦੀ ਜਗ੍ਹਾ 'ਤੇ ਹੋਰ ਆ ਜਾਂਦਾ।
ਹਾਂਜੀ।
ਉਹਨੇ ਸ਼ੋਰਟੇਜ ਕੱਢ ਦੇਣੀ ਹੈ, ਘਾਟਾ ਕੱਢ ਦੇਣਾ ਵੀ ਆਹ ਤੇਰੀ ਸਟੈਪ 'ਤੇ ਇੰਨੇ ਰੁੱਖ ਕੱਟ ਦੇ।
ਜੀ।
ਉਹ ਰਿਪੋਰਟ ਕਰੋ ਸਾਡੇ DFO ਨੂੰ।
ਪਰ ਜੇ ਉਹਦਾ ਚਸ਼ਮਦੀਦ ਗਵਾਹ ਹੋਵੇ?
ਹਾਂਜੀ।
ਚਸ਼ਮਦੀਦ ਗਵਾਹ ਹੋਵੇ ਵੀ ਚੋਰੀ ਇਹਨੇ ਹੀ ਕੀਤੀ ਹੈ, ਇਹਨੇ ਹੀ ਕਰਵਾਈ ਹੈ।
ਗਵਾਹ ਹੋਵੇ ਤਾਂ ਫਿਰ ਉਹ ਕਰਦੇ ਪ੍ਰੂਫ ਜੀ, ਜੇ ਗਵਾਹ ਕਹਿੰਦਾ ਜੀ ਇਹ।
ਇਹ ਗਵਾਹ ਹੀ ਆ ਸਾਡੇ ਕੋਲ ਇੱਥੇ ਆਏ ਹੋਏ ਨੇ ਭਾਈ ਸਾਹਿਬ, ਤੁਹਾਡੇ ਬੈਲਦਾਰ ਆ, ਇਹਨਾਂ ਦੀਆਂ ਤਨਖਾਹਾਂ ਵੀ ਰੋਕੀਆਂ ਗਈਆਂ ਵੀ ਇਹਨਾਂ ਨੇ ਕੰਪਲੇਂਟਾਂ ਕੀਤੀਆਂ ਤਾਂ ਕਰਕੇ।
ਉਹ ਪੁਰਾਣੇ ਕੇਸ ਹੋਣਗੇ ਜੀ, ਮੇਰੇ ਧਿਆਨ 'ਚ ਇਹ ਹੈ ਨਹੀਂ ਇਹ ਗੱਲਾਂ। ਵੈਸੇ ਉਹਨੂੰ ਰਿਕਵਰੀਆਂ ਵਗੈਰਾ ਪਈਆਂ ਹੋਈਆਂ ਕਾਫੀ।
ਹਾਂਜੀ।
ਹਾਂਜੀ ਹਾਂਜੀ, ਉਹ ਮੇਰੇ ਟਾਈਮ ਦੀ ਕੋਈ ਗੱਲ ਹੈ ਨਹੀਂ, ਪਹਿਲਾਂ ਕੋਈ ਪੁਰਾਣੀਆਂ ਹੋਣਗੀਆਂ ਜੀ।
ਜੋਗਿੰਦਰਪਾਲ ਜੀ ਤੁਹਾਡੇ ਬੈਲਦਾਰ ਨਹੀਂ?
ਹਾਂਜੀ।
ਭੋਲਾ, ਭੋਲਾ।
ਨਹੀਂ, ਸਾਡੇ ਕੋਲ ਨਹੀਂ ਹੈਗਾ ਜੀ ਕੋਈ।
ਭੋਲਾ ਸਿੰਘ ਤੁਹਾਡੇ ਕੋਲ ਬੈਲਦਾਰ ਨਹੀਂ? ਉਹ ਸਾਡੇ ਮੂਹਰੇ ਬੈਠੇ, ਉਹ ਕਹਿੰਦੇ ਸਾਡੀ ਤਨਖਾਹ ਰੋਕੀ ਹੋਈ ਵੀ ਮੈਂ ਇਹ ਘਪਲੇ ਉਜਾਗਰ ਕੀਤੇ।
ਕਿਹਨੇ ਰੋਕੀ ਸੀ? ਇਕਬਾਲ ਨੇ ਜੀ?
ਹਾਂ, ਇਕਬਾਲ ਨੇ ਕੀਤੀਆਂ ਸੀ ਚੋਰੀਆਂ। ਤੇ ਭੋਲਾ ਜੀ ਇਹਦੇ ਤੁਹਾਡੇ ਬੈਲਦਾਰ ਨੇ ਤੁਹਾਡੇ ਵਣ ਵਿਭਾਗ 'ਚ।
ਸਾਡੇ ਕੋਲ ਤਾਂ ਕਿਤੇ ਕੰਮ ਤੇ ਹੈ ਨਹੀਂ ਜੀ। ਕਿੱਥੇ ਨੇ ਜੀ ਉਹ, ਕਿਹੜੀ ਜਗ੍ਹਾ 'ਤੇ?
ਆਹ ਭੋਲਾ ਜੀ ਨਾਲ ਗੱਲ ਕਰਿਓ। ਭੋਲਾ ਜੀ ਤੁਸੀਂ ਹੈ ਨਹੀਂ ਮੌਕੇ ਤੇ, ਦੱਸੋ ਮਹਿੰਦਰਪਾਲ ਜੀ।
ਹੈਲੋ।
ਹਾਂਜੀ ਹਾਂਜੀ, ਬੋਲੋ ਜੀ।
ਹਾਂਜੀ ਸਰ, ਕੀ ਹਾਲ ਹੈ?
ਦੱਸੋ ਤੁਸੀਂ ਕਿਹੜੀ ਜਗ੍ਹਾ 'ਤੇ ਕੰਮ ਕਰ ਰਹੇ ਹੋ, ਕਿੱਥੇ ਕਰ ਰਹੇ ਹੋ ਤੁਸੀਂ? ਕਿਹਦੇ ਕੋਲ ਕਰ ਇਹ ਕਹਿੰਦੇ ਵਣ ਵਿਭਾਗ 'ਚ ਬੇਲਦਾਰ ਨੇ, ਕਿਹੜੀ ਜਗ੍ਹਾ 'ਤੇ ਕੰਮ ਕਰਦੇ ਹੋ, ਕਿਹੜੇ ਦਰੋਗੇ ਕੋਲੇ ਲੱਗੇ ਹੋਏ ਇਸ ਟਾਈਮ ਤੁਸੀਂ?
ਹੈਂ ਜੀ? ਕੀ ਲੱਗੇ ਹੋਇਆ?
ਤੁਸੀਂ ਹੁਣ ਕਿਹੜੇ ਦਰੋਗੇ ਕੋਲੇ ਕੰਮ ਕਰ ਰਹੇ ਹੋ, ਇਹ ਦੱਸੋ ਮੈਨੂੰ।
ਅਸੀਂ ਅਸਲੀ ਸੂਲਰ ਬੀੜ 'ਚ ਕੰਮ ਕਰ ਰਹੇ ਹਾਂ ਸਰ ਜੀ। ਸਾਡੇ ਕੋਲੇ ਆਪਣੇ ਦਰੋਗੇ ਕੋਲੇ, ਹੋਰ ਕਿਹਦੇ ਕੋਲੇ?
ਕਿਹਦੇ ਕੋਲੇ? ਕੋਈ ਕੰਮ ਨਹੀਂ ਤੁਸੀਂ ਕਰ ਰਹੇ ਇਸ ਟਾਈਮ।
ਇਹ ਤਾਂ ਤੁਸੀਂ ਸਾਰਾ ਕੁਝ ਹੀ ਕਹੋਗੇ ਨਾ। ਤੁਹਾਡਾ ਤਾਂ ਹੁਣ ਜਦੋਂ ਸਾਡੀ ਪਤਾ ਲੱਗੇ ਵੀ ਆਪਣੀ ਇਹਦੇ 'ਚ ਝਗੜਾ ਹੈ, ਅਸੀਂ ਤਨਖਾਹ ਦੇਣੀ ਹੈ, ਤੇ ਅਸੀਂ ਕੱਢੇ ਕਿਹੜੇ 'ਚ ਆ? ਸਾਨੂੰ ਨੁਕਸ ਤਾਂ ਦੱਸੋ ਨਾ, ਨੁਕਸ ਕੀ ਹੈ?
ਨਹੀਂ, ਮੈਨੂੰ ਕੀ ਪਤਾ ਕੀ ਨੁਕਸਾ ਯਾਰ, ਜਿਹਦੇ ਵੇਲੇ ਤੂੰ ਕੰਮ ਕੀਤਾ ਉਹਨੂੰ ਪੁੱਛ ਜਿਹਨੇ ਤੇਰੀ ਤਨਖਾਹ ਰੋਕੀ ਸੀ।
ਕਦੇ ਫਿਰ ਅਸੀਂ ਤੁਹਾਨੂੰ ਅਫਸਰ ਨਾ ਉਹ ਦੱਸਿਆ ਨਾ ਵੀ ਮੈਂ ਬੇਲਦਾਰ ਹਾਂ, ਮੈਨੂੰ ਆਪਦਾ ਕਾਰਡ ਵੀ ਦਿਖਾਊਂਗਾ, ਸਾਰਾ ਕੁਝ ਕਰੂੰਗਾ।
ਕਾਰਡ ਤੋਂ ਦਿਖਾਈ ਚੱਲ, ਕੋਈ ਗੱਲ ਨਹੀਂ, ਨਹੀਂ ਮੈਂ ਕਹਿੰਦਾ ਦਿਖਾ ਤੂੰ ਮਰਜ਼ੀ ਹੈ, ਪਰ ਤੂੰ ਕੰਮ ਕਿੱਥੇ ਕਰ ਰਿਹਾ ਇਸ ਟਾਈਮ? ਕਿਉਂ
ਕੰਮ ਸੂਲਰ ਬੀਟ 'ਚ ਕਰ ਰਿਹਾ ਹਾਂ।
ਬਿਨਾਂ ਵਜ੍ਹਾ ਤੋਂ ਬੁੱਧੂ ਬਣਾ ਰਿਹਾ, ਕਿਹਦੇ ਕੋਲ ਕੰਮ ਕਰ ਰਿਹਾ ਇਸ ਟਾਈਮ ਤੂੰ ਮੈਨੂੰ ਦੱਸ।
ਅੱਛਾ ਜੀ।
ਕੌਣ ਤੇਰੇ ਨਾਲ ਕੰਮ ਤੇ ਹੋਰ ਲੱਗਿਆ ਦੱਸ, ਤੇਰੇ ਨਾਲ ਜਿੱਥੇ ਤੂੰ ਕੰਮ ਤੇ ਜਾਂਦਾ?
ਲੱਗੇ ਨੇ ਮੇਰੇ ਨਾਲ ਸਾਰੇ ਲੱਗੇ, ਸਾਰੇ ਦੱਸੂਗਾ ਸਾਰੇ।
ਤੇ ਕਿਹੜਾ ਬੰਦਾ ਕੰਮ ਕਰਦਾ ਤੂੰ ਇਹ ਦੱਸ ਮੈਨੂੰ।
ਹਾਂਜੀ। ਹੈਂ?
ਤੇਰੇ ਨਾਲ ਕਿਹੜਾ ਬੰਦਾ ਮੌਕੇ 'ਤੇ ਕੰਮ ਕਰ ਰਿਹਾ ਜਿੱਥੇ ਤੂੰ ਕੰਮ ਕਰਦਾ ਹੈ?
ਮੈਂ ਤੁਹਾਨੂੰ ਸਾਰੇ ਦੱਸੂਗਾ ਸਰ ਜੀ, ਸਾਰੇ ਦੱਸੂਗਾ ਸਾਰੇ।
ਤੂੰ ਇਕੱਲੇ ਹੀ ਫਿਰਦਾ ਕਿਤੇ ਆਪਣੀ ਮਰਜ਼ੀ ਨਾਲ ਹੀ ਫਿਰ ਰਿਹਾ?
ਸਰ ਮਰਜ਼ੀ ਨਾਲ ਕਿਵੇਂ ਫਿਰਦਾ? ਲੈ
ਫਿਰ ਤੂੰ ਬੰਦੇ ਦਾ ਨਾਂ ਲਈ, ਮੇਰਾ ਆਪ ਹੀ ਬੰਦਾ ਕੰਮ ਤੇ ਕਰਦਾ।
ਆ ਬੰਦੇ ਹੈਗੇ ਨੇ, ਮੈਂ ਬੰਦੇ ਵੀ ਦੇਊਂਗਾ, ਸਾਰਾ ਕੁਝ ਦੇਊਂਗਾ। ਹਾਂ
ਕੋਈ ਵੀ ਗੱਲ ਨੀ, ਤੂੰ ਆਪਦਾ ਪ੍ਰੂਫ ਪੇਸ਼ ਕਰ ਜੋ ਮਰਜ਼ੀ ਕਰ।
ਆ ਮੈਂ ਪੇਸ਼ ਕਰੂੰਗਾ ਪ੍ਰੂਫ, ਸਾਰਾ ਕੁਝ ਪੇਸ਼ ਕਰੂੰਗਾ। ਨਾ ਗੱਲ ਕਿਹੜੀ ਹੈ।
ਹਾਂ ਹਾਂ, ਕਰੋ ਕਰੋ ਕਰੋ, ਕੋਈ ਗੱਲ ਓਕੇ ਠੀਕ।
ਹਾਂ।
ਹੈਲੋ।
ਹਾਂਜੀ ਹਾਂਜੀ।
ਸਰ, ਇਹ ਬੈਲਦਾਰ ਆ, ਇਹਨਾਂ ਦਾ ਕਾਰਡ ਵੀ ਹੈਗਾ ਇਹਨਾਂ ਦੇ ਕੋਲ, ਤੇ ਤੁਸੀਂ ਕਹਿੰਦੇ ਤੁਹਾਨੂੰ ਮੁਲਾਜ਼ਮ ਤੁਹਾਨੂੰ ਪਤਾ ਹੀ ਨਹੀਂ ਹੈ।
ਯਾਰ ਮੁਲਾਜ਼ਮ ਮੈਂ ਮੌਕੇ ਦਾ ਇੰਚਾਰਜ ਹਾਂ, ਕਿਤੇ ਕੰਮ ਤੇ ਤਾਂ ਜਾਂਦਾ ਆਉਂਦਾ ਹੋਊ, ਕਿਸੇ ਨਹਿਰ 'ਤੇ ਸੂਏ 'ਤੇ, ਕਿਸੇ ਨਾਲ ਇਕੱਲੇ ਹੀ ਫਿਰ ਰਿਹਾ, ਕੋਈ ਹੋਰ ਵੀ ਨਾ ਬੰਦਾ ਕੰਮ ਕਰਦਾ ਹੋਊਗਾ ਮੌਕੇ 'ਤੇ।
ਜੀ, ਤੁਹਾਡੇ ਨਾਲ ਸਹਿਯੋਗੀ ਦਾ ਨਾਮ ਦੱਸ ਦਿਓ ਕਿਸੇ ਇੱਕ ਅੱਧੇ ਦਾ।
ਕਿਹਦਾ ਜੀ?
ਇਹ ਇਹਨਾਂ ਨੂੰ ਕਹਿ ਰਹੇ ਜੀ, ਇਹਨਾਂ ਦੀ ਆਇਡੈਂਟੀ ਕਾਰਡ ਮੇਰੇ ਕੋਲ ਆ।
ਮੈਂ ਤੁਹਾਨੂੰ ਆਖਰੀ ਦੱਸਦਾ, ਕਿਸੇ ਜਗ੍ਹਾ 'ਤੇ ਕੰਮ ਨਹੀਂ ਕਰ ਰਿਹਾ, ਕਿਸੇ ਜਗ੍ਹਾ 'ਤੇ ਵੀ।
ਜੀ।
ਬਿਲਕੁਲ ਸੱਚਾਈ ਹੈ, ਸੱਚ ਹੈ, ਕਿਤੇ ਨਹੀਂ ਕੰਮ ਕਰ ਰਿਹਾ ਇਹ।
ਇਹ ਜਿਹੜੇ ਫਿਰ ਆਇਡੈਂਟੀ ਕਾਰਡ ਇਹਨਾਂ ਨੂੰ ਗੋਵਟ ਆਫ ਪੰਜਾਬ ਦਾ ਝੂਠਾ ਬਣਾ ਕੇ ਦਿੱਤਾ ਹੋਇਆ ਜੀ ਤੁਸੀਂ?
ਮੈਨੂੰ ਕੀ ਪਤਾ, ਮੇਰੇ ਵੱਲੋਂ ਤਾਂ ਬਣੀ ਨਹੀਂ ਇਹ, ਕਿਹਦੇ ਵੱਲੋਂ ਬਣਿਆ?
ਵਨ ਰੇਂਜ ਅਫਸਰ ਦੀ ਮੋਹਰ ਲੱਗੀ ਉੱਤੇ ਸਾਈਨ ਆ।
ਫਿਰ ਜਿਹੜਾ ਰੇਂਜ ਅਫਸਰ ਨੇ ਲਾਈ ਉਹਨੂੰ ਪਤਾ ਹੋਊ ਜੀ, ਮੇਰੇ ਵੱਲੋਂ ਤਾਂ ਕੋਈ ਆਇਡੈਂਟੀ ਕਾਰਡ ਨਹੀਂ ਇਹਦਾ ਬਣਿਆ ਜੀ।
ਜੀ।
ਹਾਂਜੀ ਹਾਂਜੀ। ਜਿਹੜਾ ਕੋਈ ਦਾ ਇਕਬਾਲ ਨਾਲ ਮਸਲਾ ਉਹਦੇ ਨਾਲ ਇਹ ਗੱਲ ਕਰ ਲਏ, ਬੈਠ ਕੇ ਗੱਲ ਕਰ ਲਏ ਅਗਲੇ ਨਾਲ ਜੀ।
ਜੀ।
ਜੇ ਇਹਦੇ ਨਾਲ ਕੋਈ ਮਸਲਾ ਹੈਗਾ ਇਕਬਾਲ ਸਿੰਘ ਨਾਲ, ਉਹਨੂੰ ਬੈਠ ਕੇ ਗੱਲ ਕਰ ਸਕਦਾ ਜੀ।
ਸਰ, ਮਸਲਾ ਇਹ ਹੈ, ਮਸਲਾ ਇਹਨਾਂ ਦਾ ਨਹੀਂ, ਮਸਲਾ ਸਾਡੇ ਦੇਸ਼ ਦੀ ਜਨਤਾ ਦਾ ਹੈ, ਜਿਹੜੀ 125 ਕਰੋੜ ਜਨਤਾ ਦਾ।
ਹਾਂਜੀ।
ਜਿਹੜਾ ਸਰਕਾਰੀ ਅਫਸਰ ਲੱਗ ਕੇ ਘਪਲੇਬਾਜ਼ੀ ਕਰ ਰਿਹਾ, ਉਹਨੂੰ ਸਿਰਫ ਪੈਨਲਟੀ ਪਾ ਕੇ ਸਿਰਫ ਉਹਨੂੰ ਤਰੱਕੀਆਂ ਦਿੱਤੀਆਂ ਜਾ ਰਹੀਆਂ। ਸਰ, ਇੱਕ ਸਰਕਾਰ ਅੱਛੀ ਪੇ ਸਕੇਲ ਦਿੰਦੀ ਹੈ ਤੁਹਾਨੂੰ, ਆਪਣਾ ਇੱਕ ਜੰਗਲਾਤ ਮਹਿਕਮਾ ਦਿੰਦੀ ਹੈ, ਵਨ ਵਿਭਾਗ ਦਿੰਦੀ ਵੀ ਇਹਦੀ ਸੁਰੱਖਿਆ ਦੇ ਤੁਸੀਂ ਇਹ ਜ਼ਿੰਮੇਦਾਰ ਹੋ, ਤੁਸੀਂ ਇਹਦੀ ਸੁਰੱਖਿਆ ਕਰਨੀ ਹੈ।
ਹੂੰ।
ਜੇ ਰਕਸ਼ਕ ਭਕਸ਼ਕ ਬਣ ਕੇ ਉੱਥੇ ਕ੍ਰਾਈਮ ਕਰਦਾ, ਇਟ ਮੀਨ ਵੀ ਉਹਨਾਂ ਨੂੰ ਖੁੱਲ੍ਹਾ ਛੱਡ ਦਿਓ ਵੀ ਉਹ ਹੋਰ ਅਗਲੇ ਹੁਣ ਉਹ ਦੂਜੀ ਮਲੇਰਕੋਟਲਾ ਨੇ ਇਸ ਟਾਈਮ ਇਕਬਾਲ ਸਿੰਘ ਜੀ, ਉੱਥੇ ਜਾ ਕੇ ਉਹ ਕੀ ਪਤਾ ਕੀ ਕਰਦੇ ਪਏ ਨੇ।
ਹਾਂਜੀ। ਹਾਂਜੀ, ਉਹ ਤਾਂ ਹੁਣ ਆਪਾਂ ਕਿਸੇ ਬਾਰੇ ਕੁਛ ਵੀ ਨਹੀਂ ਕਹਿ ਸਕਦੇ, ਆਪਾਂ ਕੀ ਕਹਿ ਸਕਦੇ ਉੱਥੇ ਕੀ ਕਰਦਾ ਕੀ ਨਾ ਕਰਦਾ।
ਪਰ ਇਸ ਟਾਈਮ ਮੌਜੂਦਾ ਆਫੀਸਰ ਤੁਸੀਂ ਹੋ, ਤੁਹਾਡੇ ਵੱਲੋਂ ਵੀ ਬਣਦੀ ਕਾਰਵਾਈ ਤਾਂ ਹੋਣੀ ਚਾਹੀਦੀ ਵੀ ਇਹਨੇ 1300 ਪੇੜ ਚੋਰੀ ਕੀਤੇ ਸੀ, ਸਿਰਫ ਇਹ ਤੋਂ ਰਿਕਵਰੀ ਕੀਤੀ ਹੈ, ਇਹਦੇ 'ਤੇ ਕੋਈ ਪਰਚਾ ਨਹੀਂ।
ਨਹੀਂ, ਮੇਰੀ ਗੱਲ ਸੁਣੋ ਜੀ, ਉਹ ਮੇਰੇ ਟਾਈਮ ਵੇਲੇ ਕੋਈ ਇਹੋ ਜਿਹੀ ਗੱਲ ਨਹੀਂ ਹੋਈ। ਇਹ ਪਾਵਰ ਹੈ DFO ਕੋਲੇ, ਉਹ ਕਰ ਸਕਦੇ ਜੋ ਵੀ ਕਰ ਸਕਦੇ।
ਜੀ, DFO ਸਾਹਿਬ ਦਾ ਨੰਬਰ ਤੁਸੀਂ ਮੈਨੂੰ ਦੇ ਸਕਦੇ ਹੋ?
ਹਾਂਜੀ।
DFO ਸਾਹਿਬ ਦਾ ਨੰਬਰ ਦੇ ਦਿਓ।
ਉਹ ਟ੍ਰੇਨਿੰਗ 'ਤੇ ਗਏ ਹੋਏ ਨੇ, ਸੁਪਰਡੈਂਟ ਦਾ ਨੰਬਰ ਲੈ ਲਓ, ਉਹਨਾਂ ਨਾਲ ਗੱਲ।
ਦੇ ਦਿਓ ਜੀ, ਦੇ ਦਿਓ।
234 293 ਜੀ ਦਫ਼ਤਰ ਦਾ ਨੰਬਰ ਜੀ।
ਸਰ, ਪੂਰਾ ਕੋਡ ਲਾ ਕੇ ਮੂਹਰੇ ਕੀ ਹੈ?
01672 ਜੀ।
01672।
234 293।
234 293। ਕੋਈ ਪਰਸਨਲ ਮੋਬਾਈਲ ਨੰਬਰ ਨਹੀਂ ਹੈਗਾ?
ਨਹੀਂ ਨਹੀਂ ਜੀ, ਦਫ਼ਤਰ ਦਾ ਉਸ ਦਾ ਨੰਬਰ ਹੈਗਾ ਜੀ।
ਠੀਕ ਹੈ।
ਹਾਂਜੀ।
Thank you.
ਠੀਕ, ਓਕੇ ਜੀ, ਓਕੇ।
ਸੋ ਜਿਵੇਂ ਤੁਸੀਂ ਰਿਕਾਰਡਿੰਗ ਸੁਣੀ, ਮਹਿੰਦਰਪਾਲ ਕਹਿੰਦੇ ਆ ਵੀ ਸਾਡੇ ਮਹਿਕਮੇ ਦੇ ਪ੍ਰੋਵੀਜ਼ਨ ਦੇ ਹਿਸਾਬ ਨਾਲ ਜੇ ਕੋਈ ਇੱਦਾਂ ਦੀ ਗੱਲ ਹੁੰਦੀ ਆ ਤੇ ਅਸੀਂ ਸਿਰਫ ਉਹਦੇ 'ਤੇ ਰਿਕਵਰੀ ਪਾਉਂਦੇ ਆ। ਭਾਜੀ, ਕੀ ਤੁਸੀਂ ਚਸ਼ਮਦੀਦ ਗਵਾਹ ਹੋ ਜਾਂ ਤੁਹਾਡੇ ਕੋਲ ਪੁਖਤਾ ਪ੍ਰੂਫ ਹੈਗੇ ਆ ਕਿ ਇਕਬਾਲ ਸਿੰਘ ਨੇ ਚੋਰੀ ਕੀਤੀ, ਉਹਨੇ ਹੀ ਕਰਵਾਏ ਨੇ?
ਸਰ ਜੀ, ਇਕਬਾਲ ਨੇ ਚੋਰੀ ਕੀਤੀ ਹੈ ਜਾਂ ਕਿਸੇ ਤੋਂ ਕਰਵਾਈ ਹੈ, ਠੀਕ ਹੈ, ਉਹ ਬੀਟ ਦਾ ਦਰੋਗਾ ਹੈ, ਉਹਦੀ ਜ਼ਿੰਮੇਵਾਰੀ ਹੈ।
ਹਾਂਜੀ, ਜੀ।
ਜੋ ਵੀ ਨੁਕਸਾਨ ਹੁੰਦਾ ਹੈ ਉਹਦਾ ਸਾਹਮਣੇ ਜ਼ਿੰਮੇਵਾਰੀ ਹੈ। ਅਗਰ
ਔਰ ਐਡੇ ਵੱਡੇ ਫੋਰੈਸਟ ਵਿੱਚ ਕੋਈ ਵਿੱਚ ਇੰਨੇ ਬੰਦੇ ਰੱਖੇ ਹੋਣ, ਉਹਦੇ ਵਿੱਚ ਕੋਈ ਟਰਾਲੀਆਂ ਲੈ ਕੇ ਪੇੜ ਵੱਢੇਗਾ, ਇੱਕ ਪੇੜ ਵੱਢਿਆ ਤਾਂ ਚਲੋ ਨਹੀਂ ਪਤਾ ਲੱਗਾ, 1300 ਪੇੜ ਵੱਢੇਗਾ ਤਾਂ ਅਫਸਰ ਨੂੰ ਪਤਾ ਨਹੀਂ ਲੱਗੇਗਾ?
ਜੀ ਸਰ, ਉਹਨਾਂ ਦੇ ਵਿੱਚ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ, ਦਰਖਾਸਤ ਲਿਖਣ ਦੀ ਜ਼ਿੰਮੇਵਾਰੀ ਬਣਦੀ ਹੈ, ਫੜਨ ਦੀ ਜ਼ਿੰਮੇਵਾਰੀ ਬਣਦੀ ਹੈ ਉਹਨਾਂ ਦੀ।
ਜੀ।
ਜੋ ਨੁਕਸਾਨ ਹੋ ਰਿਹਾ ਕੁਛ ਰੁੱਖਾਂ ਤੋਂ ਬਾਅਦ, ਇਹਦਾ ਮਤਲਬ ਵੀ ਕੁਛ ਜਾਗੇ ਨਹੀਂ ਹੈਗੇ ਉਹ। ਇਹ ਤਾਂ ਇਹ ਤੋਂ ਹਾਲੇ ਛੋਟਾ ਜਿਹਾ ਮਸਲਾ ਹੈ, ਜੋ ਅਗਲੇ ਚੈੱਕ ਕਰਕੇ ਦਿਖਾਉਣਗੇ, ਹਲੇ ਬਹੁਤ ਸਾਰੇ ਰੁੱਖ ਲੱਗਣਗੇ ਜੀ। ਇਹ ਤਾਂ ਇੱਕ ਛੋਟਾ ਜਿਹਾ ਇੱਕ ਰੁੰਗਾ ਦਿੱਤਾ ਹੋਇਆ ਛੋਟਾ ਜਿਹਾ ਬੱਚੇ ਨੂੰ ਬਣਾਉਣ।
ਹਾਂਜੀ, ਯਾਨੀ ਕਿ ਤੁਸੀਂ ਸਿਰਫ ਇੱਕ ਛੋਟੀ ਚੋਰੀ ਫੜੀ ਹੈ, ਤੁਹਾਡਾ ਕਹਿਣ ਦਾ ਮਤਲਬ ਆ ਵੀ ਇੱਕ ਜ਼ਖੀਰਾ ਆ ਜਿਹਦੇ 'ਤੇ ਕਾਰਵਾਈ ਨਹੀਂ ਹੋ ਰਹੀ, ਅੱਖਾਂ ਬੰਦ ਕੀਤੀਆਂ ਹੋਈਆਂ।
ਹਾਂਜੀ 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 ਸਰ, ਬੱਲੇ ਅਗਲਾ ਅਸਲੀ ਗੱਲ ਇਹ ਹੈ ਜੀ, ਜੋ ਹੋਰ ਕਰਨਗੇ ਬਹੁਤ ਸਾਰੀਆਂ ਚੋਰੀਆਂ ਨਿਕਲਣਗੀਆਂ, ਜੋ ਕਿ ਹੋਰ ਵੀ ਬਲਾਕ ਅਫਸਰ ਵੀ ਹੈ ਉਹਨਾਂ ਦਾ ਚੈੱਕ ਕਰਨ ਵਾਸਤੇ, ਰੇਂਜ ਅਫਸਰ ਵੀ ਹੈ। ਕੀ ਗੱਲ ਇਕੱਲੇ ਤੇ ਰਿਕਵਰੀਆਂ ਪਾਈ ਜਾਂਦੇ ਨੇ? ਇਕੱਲੇ ਦੀ ਨਹੀਂ ਬਣਦੀਆਂ ਸਰ ਜੀ, ਹੋਰ ਵੀ ਨਾਲ ਨੇ ਨਾ।
ਜੀ। ਚੋਰ ਚੋਰ ਮਸੇਰੇ ਭਾਈ।
ਹਾਂਜੀ ਹਾਂਜੀ ਸਰ, ਇਕੱਲੇ 'ਤੇ 1300 ਰੁੱਖ ਮੜ ਦਿੱਤਾ, ਮੜ ਦਿੱਤਾ, ਪਾ ਦਿੱਤਾ।
ਸੋ ਇਹ
ਵਣ ਮੰਡਲ ਵੱਲੋਂ ਸੰਗਰੂਰ ਹੈ ਜੀ, ਅਤੇ ਸੰਗਰੂਰ ਵਣ ਮੰਡਲ ਅਫਸਰ ਵਾਂਗੂ ਤਸਦੀਕ ਕੀਤਾ ਗਿਆ। ਇਹ ਸਾਰੀਆਂ ਰਿਕਵਰੀਆਂ ਉਹਨਾਂ ਦੇ ਸਾਈਨ ਵੀ ਨੇ, ਆ ਦੇਖੋ, ਤੇ ਮੜੇ ਪਏ ਨੇ ਪੂਰੇ ਵੀ, ਹਾਂ ਸਾਈਨ ਨੇ ਉਹਨਾਂ ਦੇ, ਸਾਈਨ ਨੇ ਵਣ ਮੰਡਲ ਸੰਗਰੂਰ ਦੇ
ਆ ਪੂਰੇ ਸੈਨ ਨੇ, ਇਹ ਵਨ ਮੰਡਲ ਸੰਗਰੂਰ ਦੇ ਸੈਨ ਨੇ। ਰਿਕਵਰੀ ਆ ਇਕਬਾਲ ਸਿੰਘ ਕੋ ਪਾਈ ਗਈ ਆ। ਇਹਦੇ ਵਿੱਚ ਰਿਕਵਰੀ ਆ 1,53,800 ਪਾ ਲਿੱਤੀ ਗਈ ਆ, ਜਦ ਕਿ ਪੂਰੀ ਰਿਕਵਰੀ ਹੈਗੀ 2,54,300 ਰੁਪਇਆ।
ਜੀ।
ਇਹ 1300 ਪੇੜ ਦੀ ਜਿਹੜੀ ਕੀ ਆ ਰਿਕਵਰੀ ਆ।
ਅਗਲੀ ਚੀਜ਼ ਆਈ ਸਰ ਜੀ, ਅਗਲਾ ਆ ਗਿਆ ਜਿਹੜਾ ਇਹ ਅਸੀਂ ਤੁਹਾਨੂੰ ਦੱਸਦੇ ਹਾਂ ਦੂਸਰਾ ਵਰਕਾ, ਜੋ ਕਿ 1300 ਬਣਦਾ, ਜਿਸ ਦੇ ਵਿੱਚ ਇਹਨਾਂ ਨੇ 17 ਲੱਖ ਦੀ ਰਿਕਵਰੀ ਕਰ ਲਈ।
17 ਲੱਖ ਵੱਖਰੇ ਇਕਬਾਲ ਸਿੰਘ ਤੋਂ ਹੀ।
ਹਾਂ, 17 ਲੱਖ ਦੀ ਇੱਕ ਸਾਰੀ ਸਾਰੀ ਕਰੀ ਹੈ।
ਇਕਬਾਲ ਸਿੰਘ ਚੋਰ ਨਹੀਂ ਹੈ, ਇਕਬਾਲ ਸਿੰਘ ਸਾਧ ਆ। 2.5 ਲੱਖ ਰੁਪਇਆ ਇੱਕ ਰਿਕਵਰੀ ਦੇ ਰਿਹਾ, 17 ਲੱਖ ਰੁਪਇਆ, 16-17 ਲੱਖ ਰੁਪਇਆ ਇੱਕ ਰਿਕਵਰੀ ਦੇ ਰਿਹਾ ਆ। 16-17 ਲੱਖ ਦੀ ਰਿਕਵਰੀ ਇਕਬਾਲ ਸਿੰਘ ਤੋਂ ਆ। ਇਕਬਾਲ ਸਿੰਘ ਸਰਕਾਰੀ ਮੁਲਾਜ਼ਮ ਹੋਣ ਦੇ ਨਾਲ ਐਡਾ ਕਿਹੜਾ ਸ਼ਾਹੂਕਾਰ ਆ, ਜਿਹੜਾ ਐਡਾ ਕਿਹੜਾ ਪੁਸ਼ਤੈਨੀ ਰਜਵਾੜਾ ਜਿਹੜਾ ਆਪਣੇ ਘਰੋਂ ਰਿਕਵਰੀਆਂ ਦੇ ਰਿਹਾ, ਇਹ ਵੀ ਵੱਡਾ ਸਵਾਲ ਆ।
ਜੀ ਸਰ, ਜੀ ਸਰ, ਇਹੀ ਹੈ, ਅਸੀਂ ਵਾਰ ਵਾਰ ਸ਼ਿਕਾਇਤਾਂ ਕਰੀ ਜਾਂਦੇ ਹਾਂ ਅਤੇ ਚੈਕਿੰਗ ਕੋਈ ਕਰਦਾ ਨਹੀਂ ਹੈਗਾ ਸਰ ਜੀ, ਅਤੇ ਉਹਨਾਂ 'ਤੇ ਕੋਈ ਕਾਰਵਾਈ ਨਹੀਂ ਕਰ ਰਹੇ ਅੱਜ ਤੱਕ ਵੀ। ਅਸੀਂ 10 31 ਅਕਤੂਬਰ ਨੂੰ ਕੰਪਲੇਂਟ ਪਾਈ ਸੀ ਕਿ ਆਨਲਾਈਨ ਸ਼ਿਕਾਇਤ ਕੀਤੀ ਸੀ ਸਰ ਜੀ, ਜੋ ਕਿ ਮੁੱਖ ਮੰਤਰੀ ਮੌਜੂਦਾ ਨੇ ਹੈਲਪਲਾਈਨ ਦਿੱਤੀ ਹੋਈ ਹੈ ਸਰ ਜੀ, ਉਹਦੇ 'ਤੇ ਸ਼ਿਕਾਇਤ ਭੇਜੀ ਅਤੇ ਸਾਨੂੰ ਦੱਸਿਆ ਨਹੀਂ। ਅਸੀਂ ਵਣ ਰੇਂਜ ਲੈ ਜੋ ਮੌਜੂਦਾ ਅਫਸਰ ਨੇ ਉਹਨਾਂ ਨੂੰ ਫੋਨ ਕਰਕੇ ਪੁੱਛਿਆ, ਉਹ ਕਹਿੰਦੇ ਵੀ ਆ ਜਾਓ, ਸ਼ਿਕਾਇਤ ਤੁਹਾਡੀ ਆ ਗਈ। ਅਸੀਂ ਉਹਨਾਂ ਦੇ ਕੋਲੇ ਗਏ ਅਤੇ ਉਹਨਾਂ ਦਾ ਕਹਿਣਾ ਹੈ ਵੀ ਤੁਸੀਂ ਸਾਨੂੰ ਪਹਿਲਾਂ ਜਿਹੜੀ ਸ਼ਿਕਾਇਤ ਵਾਲੀ ਗੱਲ ਤਾਂ ਘੱਟ ਸੁਣੀ ਸਾਡੀ, ਸੁਣਿਆ ਕਾਗਜ਼ ਦਿਓ, ਜੋ ਅਸੀਂ ਇਹ ਕਾਗਜ਼ ਲਈ ਬੈਠੇ ਹਾਂ ਤੁਹਾਡੇ ਸਾਹਮਣੇ। ਅਸੀਂ ਆਖਿਆ ਠੀਕ ਹੈ ਸਰ ਜੀ, ਕਾਰਵਾਈ ਕਰਾਂਗੇ, ਕਾਗਜ਼ ਦਿਓ। ਅਸੀਂ ਆਖਿਆ ਠੀਕ ਹੈ ਜੀ, ਜ਼ਰੂਰ ਦੇਵਾਂਗੇ ਕਾਗਜ਼, ਪਰ ਅੱਜ ਤੁਹਾਡੇ ਕੋਲੇ ਸਾਡੇ ਕੋਲੇ ਪੂਰੇ ਨਹੀਂ, ਜਿਹੜਾ ਪਹਿਲਾਂ ਮੰਗਣੇ ਸੀ ਕਾਗਜ਼। ਪਹਿਲਾਂ ਵੀ ਤੁਹਾਡੇ ਕੋਲੇ ਰਜਿਸਟਰ ਭੇਜ ਰੱਖੇ ਨੇ, ਸਾਰੇ ਰਜਿਸਟਰ ਹੋਏ ਹੋਏ ਨੇ ਸਰ ਜੀ, ਕੋਈ ਚੀਜ਼ ਇਹਨਾਂ 'ਚੋਂ ਗੈਰ ਹਾਜ਼ਰ ਨਹੀਂ ਹੈਗੀ ਜੋ ਅਸੀਂ ਭੇਜੀ ਹੈ, ਸਾਰਾ ਕੁਛ A ਤੋਂ Z ਤੱਕ ਜੀ। ਅੱਛਾ ਜੀ, ਉਹਨਾਂ ਨੇ ਫਿਰ ਅਸੀਂ 30 ਤਰੀਕ ਨੂੰ, 11ਵੇਂ ਮਹੀਨੇ ਦੀ 30 ਤਰੀਕ ਨੂੰ ਅਸੀਂ ਸਾਰਾ ਰਿਕਾਰਡ ਭੇਜ ਦਿੱਤਾ। ਹੁਣ ਅਸੀਂ ਕਈ ਵਾਰ ਪੁੱਛ ਲਏ ਵੀ ਸਾਡਾ ਰਿਕਾਰਡ ਕਿੱਥੇ ਆ, ਉਹ ਜਾਂ ਸਾਨੂੰ ਬੁਲਾਓ ਜਾਂ ਚੈੱਕ ਕਰੋ ਜੀ, ਅਤੇ ਕਹਿੰਦੇ ਜੀ ਉਹ ਖੋਇਆ ਗਿਆ ਹੋਊਗਾ, ਉੱਥੇ ਖੋਇਆ ਗਿਆ ਹੋਊਗਾ।
ਕੋਈ ਨਹੀਂ ਪੁੱਛਣਾ।
ਚਲੋ ਸਾਡੇ ਵਾਲਾ ਰਿਕਾਰਡ ਤਾਂ ਖੋਇਆ ਗਿਆ, ਜਿਹੜਾ ਤੁਹਾਡੇ ਕੋਲ ਡਾਕ ਰਾਹੀਂ ਆਏ ਨੇ ਉਹ ਤਾਂ ਨਹੀਂ ਖੋਇਆ ਗਿਆ।
ਕੀ ਉਮੀਦ ਜਤਾਉਂਦੇ ਹੋ ਸਾਡੇ ਚੈਨਲ ਤੇ? ਇਹਦਾ ਕੀ ਤੁਸੀਂ ਕਹਿਣਾ ਚਾਹੁੰਦੇ ਹੋ ਇਸ ਵੀਡੀਓ ਰਾਹੀਂ ਭਗਵੰਤ ਮਾਨ ਸਾਹਿਬ ਨੂੰ?
ਜੀ ਸਰ, ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਚੈਨਲ 'ਤੇ ਸਾਨੂੰ ਆਸ ਹੈ, ਵਿਸ਼ਵਾਸ ਹੈ, ਅਸੀਂ ਜ਼ਰੂਰ ਆਏ ਹਾਂ, ਬਹੁਤ ਧੰਨਵਾਦ ਕਰਦੇ ਹਾਂ ਵੀ ਇਹਨਾਂ ਦੀ ਰਿਕਵਰੀ ਹੋਣੀ ਚਾਹੀਦੀ ਹੈ ਜੀ। ਤੁਹਾਡੇ ਅੱਗੇ ਵੀ ਇਹੀ ਚੀਜ਼ ਕਰਦੇ ਹਾਂ ਵੀ ਜੋ ਕਿ ਹਾਂ, ਨਹੀਂ ਨਹੀਂ, ਕਾਰਵਾਈ ਪਰਚਾ ਹੋ ਕੇ ਜੇਲ੍ਹ 'ਚ ਭੇਜਿਆ ਜਾਵੇ ਉਸਨੂੰ, ਜਿਹੜੇ ਕਿ ਰੁੱਖ ਨੇ ਆਉਣ ਵਾਲੇ ਸਮੇਂ 'ਚ ਇਹਨਾਂ ਨੁਕਸਾਨ ਨਾ ਹੋਵੇ, ਜੋ ਕਰ ਰਹੇ ਨੇ ਨੁਕਸਾਨ ਹੋਣਾ ਨਹੀਂ ਚਾਹੀਦਾ।
ਰਿਕਵਰੀ ਤਾਂ ਪਹਿਲਾਂ ਵੀ ਹੋਈ ਆ ਕਿ ਪਰਚਾ ਹੋ ਕੇ ਜੇਲ੍ਹ ਭੇਜਣ ਜੀ ਨੇ ਜੀ।
ਗਰੀਨ ਰੁੱਖ ਦਾ ਪੱਟਣਾ ਤੇ ਬਹੁਤ ਜੁਰਮ ਹੈ।
ਹੁਣ ਵੀ ਮੌਜੂਦਾ ਵਾਲੇ ਕਰਦੇ ਪਏ ਨੇ
ਕਰੀ ਜਾਂਦੇ ਨੇ ਥੋੜ੍ਹਾ ਬਾਹਲਾ ਨੁਕਸਾਨ ਕੋਈ ਹੋਈ ਜਾਂਦਾ, ਚਲੋ ਇਹਦੇ ਬਾਰੇ ਅਸੀਂ ਕਹਿੰਦੇ ਨਹੀਂ, ਸਾਨੂੰ ਚੈੱਕ ਕਰਕੇ ਦੇਖੋ, ਆਪੇ ਪਤਾ ਲੱਗ ਜੂਗਾ, ਕਿਉਂਕਿ ਸਾਡੀਆਂ ਸ਼ਿਕਾਇਤਾਂ ਦੇ ਵਿੱਚ ਵਾਰ-ਵਾਰ ਸੁਣਿਆ ਨਹੀਂ ਜਾਂਦਾ ਵੀ ਇਹ ਤਾਂ ਸ਼ਿਕਾਇਤਕਾਰ ਬੰਦਾ ਜੀ, ਇਹ ਗਲਤ ਬੰਦਾ ਜੀ।
ਜੀ।
ਸਾਡੇ ਕੋਲ 1300 ਦਰਖਤ ਕਿੱਥੋਂ ਆ ਗਿਆ ਜੀ ਸਰ?
ਸੋ ਜੇ ਕੋਈ ਘਪਲਾ ਕੱਢੇ ਤਾਂ ਉਹਨੂੰ ਸ਼ਿਕਾਇਤ ਕਰਤਾ ਕਿਹਾ ਜਾਂਦਾ। ਸੋ ਜਿੱਦਾਂ ਇੱਥੇ ਵੀ ਲੋਕਲ ਪ੍ਰਸ਼ਾਸਨ ਦੀ ਗੱਲ ਕਰੀਏ, ਜੇ ਕੋਈ ਸਹੀ ਦੱਸਦਾ ਤੇ ਉਹਨੂੰ ਉਹਨਾਂ ਖੁੰਦਕਾਂ ਪੈ ਜਾਂਦੀਆਂ ਨੇ, ਜਿਹੜਾ ਟੌਟ ਹੁੰਦੇ ਨੇ ਉਹਨਾਂ ਨਾਲ ਹਿੱਸੇਦਾਰੀਆਂ ਪਿਆਰ ਪੈ ਜਾਂਦੇ ਨੇ। ਸੋ ਅੱਜ ਤੁਹਾਨੂੰ ਇੱਕ ਦਿਖਾਇਆ, ਇੱਕ 20 ਲੱਖ ਦੇ ਕਰੀਬ ਇੱਕ ਇਕਬਾਲ ਸਿੰਘ ਨਾਂ ਦਾ ਜੋ ਮਲੇਰਕੋਟਲੇ ਐਟਮ ਰੇਂਜ ਆਫੀਸਰ ਆ, ਉਹਦੇ ਕੋਲੋਂ ਰਿਕਵਰੀਆਂ ਹੋ ਚੁੱਕੀਆਂ ਨੇ ਤੇ ਰਿਕਵਰੀਆਂ ਵੀ ਇੱਕ ਭਾਰੀ ਮਾਤਰਾ 'ਚ ਹੋਈ ਆ 20 ਲੱਖ ਦੇ ਕਰੀਬ ਦੀ। ਪਰ ਹਜੇ ਜਿਹੜੀ ਗੱਲ ਕਰੀਏ ਉੱਤੇ ਕੋਈ FIR ਨਹੀਂ, ਵਿਭਾਗ ਵੱਲੋਂ ਕੋਈ ਕਾਰਵਾਈ ਨਹੀਂ। ਮਾਨ ਸਰਕਾਰ ਕਹਿੰਦੀ ਅਸੀਂ ਕਰਪਸ਼ਨ ਦੂਰ ਕਰਨਾ, ਸਾਨੂੰ ਕਰਪਸ਼ਨ ਵਾਲਿਆਂ ਦਾ ਨਾਮ ਦਿਓ, ਅਸੀਂ ਕਰਪਸ਼ਨ ਵਾਲਿਆਂ ਨੂੰ ਜੇਲ੍ਹ ਵਿੱਚ ਧੱਕਾਂਗੇ। ਪਰ ਆਹ ਕਾਗਜ਼ 24 ਸਾਲ ਤੋਂ ਪੱਖੀਆਂ ਆ ਮੂੰਹ ਤੇ ਪੱਖੀ ਮਾਰਨ ਦੇ ਕੰਮ ਆ ਰਹੇ ਨੇ, ਇਹਨਾਂ ਵਿੱਚ ਵੱਡੇ ਘਪਲੇ ਨੇ। ਕੀ ਇਹਨਾਂ ਦਾ ਕੋਈ ਕੁਛ ਕਰੂੰਗੇ ਮਾਨ ਸਾਹਿਬ ਕਿ ਸਿਰਫ ਕਾਗਜ਼ੀ ਕਾਰਵਾਈ ਆ? ਜਲੰਧਰ ਦੇ ਵਿੱਚ ਆਪਣੇ ਪਰਿਵਾਰ ਨਾਲ ਆ ਗਏ ਹੋ, ਕਿਉਂਕਿ ਤੁਹਾਨੂੰ 13 ਦੇ ਵਿੱਚੋਂ ਦੀ ਜੋ ਤੁਸੀਂ ਕਹੇ 13 ਚੋਂ 13, ਉਹ ਤਿੰਨ ਵੀ ਨਹੀਂ, ਤਿੰਨ ਮਿਲੀਆਂ ਨੇ। ਅੱਜ ਆਪਣਾ ਅਕਸ ਬਚਾਉਣ ਲਈ ਜਲੰਧਰ ਬੈਠੇ ਹੋ, ਕੀ ਲਹਿਰਾ ਗਾਗਾ ਵਿੱਚ ਇਸ ਸ਼ਖਸ ਨਾਲ ਮਿਲੂਗਾ? ਆਪਣਾ ਮੋਬਾਈਲ ਨੰਬਰ ਬੋਲੋ, ਆਪਣੀ ਘਰ ਦਾ ਐਡਰੈਸ ਦਿਓ।
75280 49892 ਜੀ।
75280 49892।
49892 ਜੀ।
ਇਹ 75280 49892 ਸ਼ਖਸ ਦਾ ਨੰਬਰ ਆ।
ਤੁਸੀਂ ਕੋਈ ਵੀ ਪੱਤਰਕਾਰ, ਕੋਈ ਵੀ ਇਹ ਸੂਝਵਾਨ ਅਖਬਾਰ ਜਿਹੜੇ ਜਿਨ੍ਹਾਂ ਦੇ ਕੋਈ ਜਾਗਦੇ ਜ਼ਮੀਰ ਹੋਣ, ਇਹਨਾਂ ਨਾਲ ਗੱਲ ਕਰਕੇ ਇਹਨਾਂ ਦਾ ਪੱਖ ਲਓ, ਇਹਨਾਂ ਦੇ ਸ਼ਿਕਾਇਤਾਂ ਜਿਹੜੀਆਂ ਇਹਨਾਂ ਦੇ ਕੋਲ ਆ ਉਹਨਾਂ ਨੂੰ ਉਜਾਗਰ ਕਰੋ, ਤਾਂ ਕਿ ਅਸੀਂ ਆਪਣੇ ਵਣ ਵਿਭਾਗ ਦੇ ਵਿੱਚ ਜਿਹੜੇ ਘਪਲੇ ਹੋ ਰਹੇ, ਜਿਹੜੇ ਸਰਕਾਰ ਨੂੰ ਘਾਟੇ ਪੈ ਰਹੇ ਜਾਂ ਸਾਡੇ ਪੰਜਾਬ ਨੂੰ ਹਰਿਆ ਭਰਿਆ ਤੋਂ ਸੁੱਖਾ ਸੁੱਖਾ ਬਣਾਇਆ ਜਾ ਰਿਹਾ, ਉੱਤੇ ਕਾਰਵਾਈਆਂ ਹੋਣ। ਨਵੀਂ ਅਪਡੇਟ ਲਈ ਜੁੜੇ ਰਹੋ ਸਾਡੇ ਨਾਲ, ਦੇਖਦੇ ਰਹੋ United Post. ਕੈਮਰਾਮੈਨ ਦੀਪਕ ਦੇ ਨਾਲ ਮਨੋਜ ਹੀਰਾ।